ਪੰਜਾਬ ਦੇ ਵਿੱਚ ਹੜ੍ਹਾਂ ਦਾ ਕਹਿਰ ਜਾਰੀ ਹੈ। ਸਤਲੁਜ ਦਰਿਆ ਦਾ ਪਾਣੀ ਆਪਣੇ ਬੰਨਾਂ ਨੂੰ ਤੋੜ ਕੇ ਸੈਂਕੜੇ ਪਿੰਡਾਂ ਨੂੰ ਡੁਬੋ ਚੁੱਕਿਆ ਹੈ। ਪਿੰਡ ਦੇ ਵਿੱਚ ਪੰਜ ਪੰਜ ਛੇ ਛੇ ਫੁੱਟ ਦੇ ਪਾਣੀ ਕਰੀਬ ਹੈ। ਲੋਕ ਆਪਣੇ ਘਰਾਂ ਨੂੰ ਛੱਡ ਕੇ ਜਾਣ ਲਈ ਮਜਬੂਰ ਹੋ ਚੁੱਕੇ ਨੇ। ਉੱਥੇ ਹੀ ਕਈ ਦਾਨੀ ਸੱਜਣ ਪੰਜਾਬ ਦੇ ਪੁੱਤਰ, ਭਾਵੇਂ ਉਹ ਕੋਈ ਬਿਜ਼ਨਸਮੈਨ ਹੋਵੇ, ਭਾਵੇਂ ਕੋਈ ਕਲਾਕਾਰ ਹੋਵੇ ਜਾਂ ਫਿਰ ਕੋਈ ਆਮ ਇਨਸਾਨ, ਕੋਈ ਮੁਸਲਮਾਨ ਹੋਵੇ, ਸਿੱਖ ਹੋਵੇ ਜਾਂ ਫਿਰ ਹਿੰਦੂ ਹੋਵੇ, ਪੰਜਾਬ ਨੂੰ ਪਿਆਰ ਕਰਦੇ ਨੇ ਜੋ ਸਭ ਅੱਗੇ ਆਏ ਨੇ। ਸਾਰਿਆਂ ਨੇ ਆਪਣੀ ਹਮ ਸਮਰੱਥਾ ਦੇ ਹਿਸਾਬ ਨਾਲ ਤਿਲ ਫੁੱਲ ਭੇਟਾ ਜੋ ਵੀ ਉਹਨਾਂ ਤੋਂ ਬਣਦੀ ਹੋਏ ਉਸ ਦੀ ਸੇਵਾ ਜ਼ਰੂਰ ਕੀਤੀ ਹੈ। ਜਿਨ੍ਹਾਂ ਕੋਲ ਬਹੁਤੀ ਮਾਇਆ ਨਹੀਂ ਹੈ, ਉਹ ਬੰਨਾਂ ਦੇ ਉੱਪਰ ਪਹੁੰਚ ਕਰਕੇ ਗੱਟੇ ਚੁੱਕ ਕੇ ਸੇਵਾ ਕਰ ਰਹੇ। ਜਿਨ੍ਹਾਂ ਕੋਲ ਮਾਇਆ ਬਖਸ਼ੀ ਹੈ, ਉਹ ਲੋਕਾਂ ਦੀ ਮਦਦ ਕਰਦੇ ਨੇ। ਜਿਨ੍ਹਾਂ ਕੋਲ ਜ਼ਿਆਦਾ ਮਾਇਆ ਹੈ, ਉਹ ਕਈ ਕਈ ਪਿੰਡਾਂ ਦੇ ਵਿੱਚ ਜੇ ਰਾਸ਼ਨ ਪਾਣੀ ਵੀ ਵਰਤਾ ਰਹੇ। ਕਈ ਕਈ ਪਿੰਡ ਭਲਾ ਉਹ ਰਾਜਸਥਾਨ ਦੇ, ਹੁਣ ਹਰਿਆਣਾ ਦੇ, ਪੰਜਾਬ ਦੇ ਵਿੱਚ ਮਦਦ ਵੀ ਕਰ ਰਹੇ ਨੇ। ਇੰਨਾ ਹੀ ਨਹੀਂ, ਇਸ ਦੇ ਵਿਚਕਾਰ ਇੱਕ ਅਜਿਹਾ ਵਿਦੇਸ਼ੀ ਮਹਿਮਾਨ ਸ਼ੇਖ ਉਮਰ ਅਲ ਜ਼ਾਇਦ, ਜੋ ਕਿ ਦੁਬਈ ਤੋਂ ਸਪੈਸ਼ਲ ਪੰਜਾਬ ਦੇ ਲਈ ਆਇਆ ਹੈ, ਆਪਣੇ Helicopter ਦੇ ਰਾਹੀਂ ਪੰਜਾਬ ਦੇ ਉੱਪਰ ਉਡਾਨ ਭਰ ਰਿਹਾ ਹੈ। ਉਸ ਨੂੰ ਸਾਫ਼-ਸਾਫ਼ ਦਿਖ ਰਿਹਾ ਹੈ ਵੀ ਕਿਸ ਤਰ੍ਹਾਂ ਪਿੰਡਾਂ ਪਿੰਡ ਜਿਹੜੇ ਦਰਿਆਵਾਂ ਦੇ ਵਿੱਚ ਡੁੱਬ ਚੁੱਕੇ ਨੇ, ਲੋਕਾਂ ਦੇ ਘਰ ਤਬਾਹ ਹੋ ਚੁੱਕੇ ਨੇ। ਲੋਕ ਜਿਹੜੇ ਆਪਣੇ ਪਸ਼ੂ ਡੰਗਰਾਂ ਦੇ ਕਰਕੇ, ਆਪਣੇ ਲੋਕਾਂ ਦੇ ਕਰਕੇ ਇਥੋਂ ਬਾਹਰ ਜਾਣ ਦੇ ਲਈ ਯਤਨ ਕਰ ਰਹੇ ਨੇ। ਇੱਥੇ ਡਟੇ ਹੋਏ ਵੀ ਨੇ ਕੋਈ, ਅਸੀਂ ਆਪਣੇ ਬੇਜ਼ੁਬਾਨਾਂ ਨੂੰ ਛੱਡ ਕੇ ਆ ਵੀ ਨਹੀਂ ਸਕਦੇ ਨੇ। ਘਰੋਂ ਬੀਬੀਆਂ ਬੱਚੇ ਜਿਹੜੇ ਉਹ ਚਲੇ ਗਏ ਨੇ, ਫਿਰ ਵੀ ਪਿੱਛੇ ਜਿਹੜੇ ਬੰਦੇ ਜਾਂ ਕਈ ਘਰਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਬੰਦੇ ਜਿਹੜੇ ਨੇ ਜਾਂ ਫਿਰ ਨਹੀਂ ਹਨ, ਵਿਚਾਰੀਆਂ ਬੀਬੀਆਂ ਸਾਰਾ ਕੁਝ ਸੰਭਾਲਦੀਆਂ ਨੇ। ਉੱਥੇ ਹੀ ਬੱਚੇ ਜਿਹੜੇ ਉਹਨਾਂ ਦੇ ਨਾਲ ਨੇ, ਕਿਉਂਕਿ ਲਿਜਾਣ ਤਾਂ ਜਾਣ ਕਿੱਥੇ, ਅਤੇ ਸਮਾਜ ਸੇਵੀ ਸੰਸਥਾਵਾਂ ਉਹਨਾਂ ਦੀ ਮਦਦ ਕਰ ਰਹੀਆਂ ਨੇ। ਉਸੇ ਹੀ ਪਿੰਡਾਂ ਦੇ ਵਿੱਚ ਆਪਣੇ Helicopter ਤੋਂ ਥੱਲੇ ਉਤਰ ਕੇ ਉੱਥੇ ਵਿਜ਼ਿਟ ਕੀਤਾ, ਵੇਖਿਆ ਸੱਚਮੁੱਚ ਪੰਜਾਬ ਦੇ ਹਾਲਾਤ ਬੜੇ ਖਰਾਬ ਨੇ। ਬੜਾ ਸਮਾਂ ਜਿਹੜਾ ਹੈ ਉਹ ਭਿਆਨਕ ਚੱਲ ਰਿਹਾ ਹੈ। ਸ਼ਾਇਦ ਰੱਬ ਵੀ ਪੰਜਾਬ ਦੀ ਪ੍ਰੀਖਿਆ ਲੈ ਰਿਹਾ ਹੈ। ਸ਼ੇਖ ਉਮਰ ਅਲਜ਼ਾਇਦ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸ਼ੇਖ ਆਪਣੇ ਹੱਥੀਂ ਸੇਵਾ ਕਰਨ ਦਾ ਮਨ ਬਣਾ ਲੈਂਦਾ ਹੈ। ਉਹ ਇੱਕ ਕਿਸ਼ਤੀ ਵਿੱਚ ਬੈਠ ਕੇ ਪਿੰਡ ਦੇ ਇੱਕ ਜ਼ਰੂਰਤਮੰਦ ਨੂੰ ਰਾਸ਼ਨ ਦਾ ਸਮਾਨ ਵੰਡ ਰਿਹਾ ਹੈ। ਉਸ ਦੇ ਨਾਲ ਕਈ ਗੱਡੀਆਂ ਵੀ ਚੱਲ ਰਹੀਆਂ ਨੇ ਜੋ ਸਮਾਨ ਦੇ ਨਾਲ ਲੱਦੀਆਂ ਹੋਈਆਂ ਨੇ। ਸ਼ੇਖ ਬੜੇ ਪਿਆਰ ਨਾਲ ਲੋਕਾਂ ਦੇ ਵਿੱਚ ਸਮਾਨ ਵੰਡ ਰਿਹਾ ਹੈ। ਉਹ ਹਰ ਇੱਕ ਜ਼ਰੂਰਤ ਦੇ ਹਿਸਾਬ ਨਾਲ ਮਦਦ ਕਰ ਰਿਹਾ ਹੈ। ਪਰ ਜਿਵੇਂ ਹੀ ਸ਼ੇਖ ਦੀ ਨਜ਼ਰ ਇੱਕ ਉਠਾ ਉੱਤੇ ਪੈਂਦੀ ਹੈ, ਜਿੱਥੇ ਸ਼ਾਇਦ ਪਹਿਲਾਂ ਕੋਈ ਘਰ ਸੀ, ਹੁਣ ਪਾਣੀ ਕਰਕੇ ਸਿਰਫ ਤਰਪਾਲ ਤਣੀ ਹੋਈ ਇੱਕ ਝੌਂਪੜੀ ਹੈ। ਇਸ ਝੌਂਪੜੀ ਦੇ ਬਾਹਰ ਪੰਜ ਸਾਲ ਦਾ ਇੱਕ ਗੋਰਾ ਚਿੱਟਾ ਲੜਕਾ ਖੇਡ ਰਿਹਾ ਹੈ। ਜਿੱਥੇ ਸਾਰੇ ਲੋਕ ਇੰਨੇ ਦੁਖੀ ਨੇ, ਉਹ ਮੁੰਡਾ ਇਕੱਲਾ ਹੀ ਬਹੁਤ ਖੁਸ਼ ਲੱਗ ਰਿਹਾ ਸੀ। ਉਹ ਆਪਣੇ ਸਾਈਕਲ ਤੇ ਭਿੱਜੇ ਟਾਇਰ ਨਾਲ ਖੇਡ ਰਿਹਾ ਸੀ। ਉਸ ਨੂੰ ਦੇਖ ਕੇ ਸ਼ੇਖ ਦੀਆਂ ਅੱਖਾਂ ਹੋ ਜਾਂਦੀਆਂ ਨੇ, ਕਿਉਂਕਿ ਉਹ ਬਾਕੀਆਂ ਨਾਲੋਂ ਵੱਖਰਾ ਸੀ। ਉਸ ਦੀ ਦਿੱਖ ਬਿਲਕੁਲ ਸ਼ੇਖਾਂ ਵਰਗੀ ਸੀ। ਸ਼ੇਖ ਉਸੇ ਵਕਤ ਉਸ ਲੜਕੇ ਕੋਲ ਜਾਂਦਾ ਹੈ। ਜਿਵੇਂ ਹੀ ਆਪਣੀ ਭਾਸ਼ਾ ਵਿੱਚ ਕੁਝ ਬੋਲਦਾ ਹੈ ਤਾਂ ਅੱਗੋਂ ਅਰਬੀ ਭਾਸ਼ਾ ਦੇ ਵਿੱਚ ਹੀ ਜਵਾਬ ਦਿੰਦਾ ਹੈ। ਇਹ ਗੱਲ ਸੁਣ ਕੇ ਸ਼ੇਖ ਦੇ ਰੋਂਗਟੇ ਖੜੇ ਹੋ ਜਾਂਦੇ ਨੇ, ਕਿਉਂਕਿ ਇੱਥੇ ਕੋਈ ਵੀ ਭਾਸ਼ਾ ਨਹੀਂ ਸੀ ਜਾਣਦਾ। ਸ਼ੇਖ ਇੱਥੇ ਆਉਣ ਤੋਂ ਪਹਿਲਾਂ ਲੋਕਾਂ ਨਾਲ ਗੱਲ ਕਰਨ ਲਈ ਇੱਕ ਟਰਾਂਸਲੇਟਰ ਨਾਲ ਲੈ ਗਿਆ ਸੀ, ਜੋ ਪੰਜਾਬ ਭਾਸ਼ਾ ਨੂੰ ਅਰਬੀ ਦੇ ਵਿੱਚ ਬਦਲ ਕੇ ਸ਼ੇਖ ਨੂੰ ਦੱਸਿਆ ਕਰਦਾ ਸੀ। ਪਰ ਜਿਵੇਂ ਹੀ ਸ਼ੇਖ ਨੇ ਉਸ ਮੁੰਡੇ ਗੱਲ ਕੀਤੀ, ਉਹ ਅਰਬੀ ਵਿੱਚ ਬੋਲ ਰਿਹਾ ਸੀ। ਸ਼ੇਖ ਉਸ ਮੁੰਡੇ ਨੂੰ ਉਸਦੇ ਮੰਮੀ ਡੈਡੀ ਅਤੇ ਘਰ-ਬਾਰ ਬਾਰੇ ਪੁੱਛਦਾ ਹੈ। ਉਹ ਮੁੰਡਾ ਉਸ ਝੁੱਗੀ ਵੱਲ ਇਸ਼ਾਰਾ ਕਰਦਾ ਹੈ, ਇਹੀ ਮੇਰਾ ਘਰ ਹੈ। ਜਿਵੇਂ ਹੀ ਸ਼ੇਖ ਉਸ ਝੁੱਗੀ ਵਿੱਚ ਜਾਂਦਾ ਹੈ ਤਾਂ ਸੁੱਖ ਉੱਤੇ ਪਈ ਇੱਕ ਟਰੱਕ ਡਰਾਈਵਰ ਦੀ ਤਸਵੀਰ ਦੇਖ ਉਸਦੇ ਰੌਂਗਟੇ ਖੜੇ ਹੋ ਜਾਂਦੇ ਨੇ। ਉਸਦੇ ਮੱਥੇ ਉੱਤੇ ਪਸੀਨਾ ਆ ਜਾਂਦਾ ਹੈ। ਉਹ ਇੱਕ ਚੀਕ ਦੇ ਨਾਲ ਬਾਹਰ ਨਿਕਲ ਆਉਂਦਾ ਹੈ, ਇਹ ਤਾਂ ਉਹੀ ਬੰਦਾ ਹੈ ਜਿਸਨੇ ਮੈਨੂੰ ਬਰਬਾਦ ਕਰ ਦਿੱਤਾ ਹੈ, ਮੇਰੀ ਇੱਜ਼ਤ ਖਰਾਬ ਕੀਤੀ ਹੈ। ਤਾਂ ਦੋਸਤੋ, ਕੌਣ ਸੀ ਉਹ ਟਰੱਕ ਡਰਾਈਵਰ ਜਿਸ ਨੂੰ ਦੇਖ ਕੇ ਸ਼ੇਖ ਕਰਦਾ ਸ਼ੇਖ ਇੱਕਦਮ ਗੁੱਸੇ ਵਿੱਚ ਆ ਜਾਂਦਾ ਹੈ? ਦੱਸਾਂਗੇ ਜੀ ਤੁਹਾਨੂੰ ਹਰ ਇੱਕ ਗੱਲ, ਪਰ ਉਸ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਇੱਕ ਨਿੱਕੀ ਜਿਹੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਇਸ ਦੇ ਨਾਲ ਲੱਗਦੀ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ। ਨਾਲ ਸਾਡੀ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਜ਼ਰੂਰ ਪਹੁੰਚੇਗੀ। ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਜੀ video ਨੂੰ ਸ਼ੁਰੂ।
ਦਰਅਸਲ ਜਸਵੀਰ ਮੋਗਾ ਜ਼ਿਲ੍ਹੇ ਦੇ ਵਿੱਚ ਇੱਕ ਨਿੱਕੇ ਜਿਹੇ ਪਿੰਡ ਦਾ ਰਹਿਣ ਵਾਲਾ ਸੀ। ਬੜਾ ਹੀ ਗਰੀਬ ਬਰਾੜ ਗੋਤ ਤੋਂ ਬਿਲੋਂਗ ਕਰਦਾ ਸੀ, ਲੇਕਿਨ ਉਸਦੇ ਕੋਲ ਕੋਈ ਬਹੁਤੇ ਪੈਸੇ ਨਹੀਂ ਸਨ। ਦੋਸਤੋ, ਜਸਵੀਰ ਉੱਥੇ ਡਰਾਈਵਰੀ ਦਾ ਕੰਮ ਕਰਦਾ ਸੀ, ਟਰੈਕਟਰ ਵਗੈਰਾ ਚਲਾ ਕੇ, ਸਕੂਲ ਦੀ ਬੱਸ ਵਗੈਰਾ, ਜਿਵੇਂ ਜੋ ਵੀ ਕੋਈ ਕੰਮ ਮਿਲਦਾ ਉਸ ਹਰ ਇੱਕ ਕੰਮ ਨੂੰ ਪੂਰੀ ਮਿਹਨਤ ਤੇ ਲਗਨ ਦੇ ਨਾਲ ਕਰਦਾ ਸੀ। ਹਰ ਤਰ੍ਹਾਂ ਦੇ ਸਾਧਨ ਉਹ ਚਲਾ ਲੈਂਦਾ ਸੀ, ਜੇ ਸੀ ਬੀ, ਟਰੱਕ ਆਦਿ ਸਭ ਕੁਝ ਦਾ ਜਿਹੜਾ ਲਾਇਸੈਂਸ ਸੀ ਉਸਨੇ ਬਣਵਾ ਰੱਖਿਆ ਸੀ। ਜਿਸ ਤਰ੍ਹਾਂ ਦਾ ਕੋਈ ਵੀ ਕੰਮ ਮਿਲਦਾ, ਹਰ ਤਰ੍ਹਾਂ ਦਾ ਉਹ ਕੰਮ ਕਰ ਲੈਂਦਾ ਹੈ। ਉਸਦਾ ਪਰਿਵਾਰ ਬਹੁਤ ਸਿਆਣਾ ਸੀ। ਉਸਦੇ ਸਿਰ 'ਤੇ ਮਾਤਾ ਪਿਤਾ ਦੀ ਜ਼ਿੰਮੇਵਾਰੀ ਸੀ। ਮਾਤਾ ਪਿਤਾ ਬਹੁਤ ਬਿਮਾਰ ਰਹਿੰਦੇ ਸਨ। ਉਸਦੀ ਕਮਾਈ ਜ਼ਿਆਦਾਤਰ ਹਿੱਸਾ ਜਿਹੜਾ ਸੀ ਕਮਾਈ ਦਾ ਉਹਨਾਂ ਦੀਆਂ ਦਵਾਈਆਂ 'ਤੇ ਖਰਚ ਹੋ ਜਾਂਦਾ ਸੀ। ਘਰ ਦੇ ਵਿੱਚ ਹਾਲਾਤ ਜਿਹੜੇ ਸੀ ਬਹੁਤ ਜ਼ਿਆਦਾ ਠੀਕ ਨਹੀਂ ਸੀ। ਜਿਸ ਤਰ੍ਹਾਂ ਚਲੋ ਜਿਵੇਂ ਵੀ ਸੀ, ਪਰ ਸਮਾਂ ਜਿਹੜਾ ਸੀ ਬੀਤਦਾ ਜਾ ਰਿਹਾ ਸੀ। ਜਸਵੀਰ ਸਮਝ ਲੈਂਦਾ ਸੀ ਵੀ ਜਿਸ ਤਰ੍ਹਾਂ ਖੁੱਲ੍ਹਾ ਕੰਮ ਕਰਨ ਦੇ ਬਹੁਤ ਨੁਕਸਾਨ ਨੇ, ਕਦੇ ਕੰਮ ਮਿਲਦਾ, ਕਦੇ ਨਹੀਂ ਵੀ ਮਿਲਦਾ, ਅਤੇ ਉਸਨੂੰ ਇਸ ਗੱਲ ਦਾ ਬਿਲਕੁਲ ਪਤਾ ਸੀ ਕਿ ਕੰਮ ਜਿਹੜਾ ਹੈ ਮੈਨੂੰ ਇੱਕ ਟਿਕਵਾਂ ਲੱਭਣਾ ਚਾਹੀਦਾ ਹੈ। ਇਸ ਤਰ੍ਹਾਂ ਕਈ ਦਿਨ ਵਿੱਚ ਵਿਚਾਲੇ ਜਿਹੜੇ ਸੀ ਉਸਦੇ ਵਿਹਲੇ ਗੁਜ਼ਰ ਜਾਂਦੇ ਸੀ। ਇਸ ਤਰ੍ਹਾਂ ਆਪਣਾ ਕੰਮ ਚੱਲਣਾ ਦੋਸਤੋ ਇੱਕ ਬਹੁਤ ਜ਼ਿਆਦਾ ਮੁਸ਼ਕਲ ਸੀ। ਤੇ ਇੱਕ ਦਿਨ ਫਿਰ ਉਸਨੇ ਇੱਕ ਸੇਠ ਦੇ ਕੋਲ ਜਾ ਕੇ ਕੰਮ ਕਰਨ ਦੀ ਜਿਹੜੀ ਹੈ ਗੱਲ ਕੀਤੀ, ਪੱਕੇ ਡਰਾਈਵਰ ਵਜੋਂ ਕੰਮ ਕਰਨ ਦਾ ਫੈਸਲਾ ਕੀਤਾ। ਤਨਖਾਹ ਭਾਵੇਂ ਉਸਦੀ ਕਮਾਈ ਤੋਂ ਥੋੜ੍ਹੀ ਸੀ, ਲੇਕਿਨ ਫਿਕਸ ਸੀ, ਹਰ ਮਹੀਨੇ ਆਉਣੀ ਹੀ ਆਉਣੀ ਸੀ। ਉਸਦਾ ਗੁਜ਼ਾਰਾ ਜਿਸ ਦੇ ਨਾਲ ਠੀਕ ਚੱਲ ਸਕਦਾ ਸੀ। ਗਰੀਬੀ ਤਾਂ ਬਹੁਤ ਸੀ। ਉਸਨੂੰ ਕਈ ਦੋਸਤ ਸਲਾਹ ਦਿੰਦੇ ਸੀ ਵੀ ਉਹ ਆਪਣੀ ਜ਼ਮੀਨ ਦਾ ਹਿੱਸਾ ਵੇਚ ਕੇ ਕਿਤੇ ਬਾਹਰਲੇ ਮੁਲਕ ਚਲਿਆ ਜਾਵੇ। ਜ਼ਮੀਨ ਉਸ ਕੋਲ ਇੰਨੀ ਨਹੀਂ ਸੀ ਜਿਸ ਨੂੰ ਵੇਚ ਕੇ ਉਹ ਕਿਤੇ ਵੱਡੇ ਮੁਲਕ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਵਰਗੇ ਮੁਲਕ ਚਲਿਆ ਜਾਵੇ। ਬਹੁਤਾ ਪੜ੍ਹਿਆ ਲਿਖਿਆ ਵੀ ਉਹ ਨਹੀਂ ਸੀ। ਇਸੇ ਤਰ੍ਹਾਂ ਜਸਵੀਰ ਆਪਣੀ ਮਿਹਨਤ ਨੂੰ ਜਾਰੀ ਰੱਖਦਾ ਹੈ ਅਤੇ ਉਹਨਾਂ ਸਭ ਦੀਆਂ ਸਲਾਹਾਂ ਨੂੰ ਇਗਨੋਰ ਕਰ ਦਿੰਦਾ ਹੈ, ਨਕਾਰ ਕਰ ਦਿੰਦਾ ਹੈ। ਇਹੋ ਜਿਹੀ ਸਲਾਹ ਮੇਰੇ ਤੋਂ ਉਹ ਹਰ ਇੱਕ ਨੂੰ ਕਹਿ ਦਿੰਦਾ ਸੀ ਕਿ ਦੂਰ ਰੱਖੋ। ਜ਼ਮੀਨ ਵੀ ਉਹ ਜੇਕਰ ਸੋਚਦਾ ਸੀ ਵੀ ਵੇਚ ਬੈਠਿਆ, ਏਜੰਟ ਨੇ ਮੇਰੇ ਨਾਲ ਧੋਖਾ ਕਰ ਦਿੱਤਾ, ਤਾਂ ਫਿਰ ਮੇਰੇ ਪੈਸੇ ਵੀ ਜਾਣਗੇ ਤੇ ਮੈਂ ਬਾਹਰ ਵੀ ਨਹੀਂ ਜਾਵਾਂਗਾ ਤੇ ਮੇਰੇ ਹੱਥੋਂ ਜ਼ਮੀਨ ਜਿਹੜੀ ਹੈ ਉਹ ਵੀ ਚਲੀ ਜਾਏਗੀ। ਇਸ ਤਰ੍ਹਾਂ ਜਸਵੀਰ ਸੋਚਾਂ ਦੇ ਵਿੱਚ ਉਲਝਿਆ ਰਹਿੰਦਾ ਸੀ। ਹਮੇਸ਼ਾ ਹੀ ਉਸਦੀ ਜਿਹੜੀ ਸੋਚ ਸੀ ਇਹ ਚੱਲਦੀ ਰਹਿੰਦੀ ਸੀ। ਸੋ ਲੇਕਿਨ ਮਨ ਜਿਹੜਾ ਸੀ ਉਹ ਫਿਰ ਵੀ ਭਟਕਦਾ ਰਹਿੰਦਾ ਸੀ। ਉਹਦੇ ਮਨ ਦੇ ਵਿੱਚ ਇੱਕੋ ਹੀ ਖਿਆਲ ਸੀ, ਬਾਹਰ ਜਾਵਾਂ ਵੀ ਤੇ ਜਾਵਾਂ ਵੀ ਕਿਹੜੇ ਤਰੀਕੇ, ਪਰਿਵਾਰ ਨੂੰ ਜਿਸ ਦੇ ਨਾਲ ਮੈਂ ਖੁਸ਼ੀ ਦੇ ਸਕਾਂ, ਮੋਟੀ ਕਮਾਈ ਦੇ ਨਾਲ ਨਾਲ ਇੱਕ ਸ਼ਾਨਦਾਰ ਕੋਠੀ ਪਾਵਾਂ। ਸੁਪਨੇ ਜਿਹੜੇ ਨੇ ਹਰ ਇੱਕ ਦੇ ਹੁੰਦੇ ਨੇ। ਉਸਦੇ ਅੱਗੇ ਇੱਕ ਆਫਰ ਆਉਂਦਾ ਹੈ ਜਦੋਂ ਉਸਦਾ ਇੱਕ ਦੋਸਤ ਦੁਬਈ ਦੇ ਵਿੱਚ ਜਾਂਦਾ ਹੈ, ਕੰਪਨੀ ਦੇ ਵਿੱਚ ਟਰੱਕ ਡਰਾਈਵਰੀ ਉਹ ਕਰਦਾ ਹੈ, ਜਿਸ ਦੇ ਨਾਲ ਕਾਫੀ ਪੈਸਾ ਉਹ ਘਰੇ ਭੇਜਦਾ ਹੈ, ਘਰਦਿਆਂ ਦੇ ਹਾਲਾਤ ਵੀ ਠੀਕ ਹੋਣ ਲੱਗਦੇ ਨੇ। ਆਪਣੇ ਦੋਸਤ ਨੂੰ ਵੀਡੀਓ ਕਾਲ ਤੇ ਮਨਾਉਂਦਾ ਆ ਅਤੇ ਕਹਿੰਦਾ, ਦੋਸਤਾ ਤੈਨੂੰ ਤਾਂ ਮੇਰੇ ਬਾਰੇ ਪਤਾ ਹੀ ਹੈ, ਮੇਰੇ ਘਰ ਦੇ ਹਾਲਾਤ ਪਤਾ ਹੀ ਹੈ, ਦੇਖ ਤੂੰ ਵੀ ਮੇਰੀ ਜਗ੍ਹਾ ਸੀ, ਇੱਕ ਸਾਲ ਦੇ ਵਿੱਚ ਕਿੰਨਾ ਕੁਝ ਤੂੰ ਕਰ ਲਿਆ ਹੈ, ਆਪਣਾ ਸਾਰਾ ਕਰਜ਼ਾ ਵੀ ਤੈਂ ਉਤਾਰ ਲਿਆ, ਮੈਨੂੰ ਵੀ ਉੱਥੇ ਸੱਦ ਲੈ, ਮੈਂ ਵੀ ਤੇਰੇ ਕੋਲ ਆਉਣਾ ਚਾਹੁੰਦਾ। ਤੇ ਉਹ ਜਿਹੜਾ ਦੋਸਤ ਹੈ ਉਹ ਵੀ ਕਹਿੰਦਾ ਹੈ ਜਸਵੀਰ ਨੂੰ ਵੀ ਕੋਈ ਗੱਲ ਨਹੀਂ, ਲੇਕਿਨ ਖਰਚਾ ਬਹੁਤ ਲੱਗਦਾ ਹੈ, ਸ਼ੁਰੂ ਦੇ ਵਿੱਚ ਫਾਈਲ ਵਗੈਰਾ ਬਣਾਉਣ 'ਚ, ਪਾਸਪੋਰਟ ਬਣਾਉਣ ਦੇ ਵਿੱਚ ਇੱਥੇ ਕੰਪਨੀ ਨੂੰ ਵੀ ਦੇਣਾ ਪੈਂਦਾ ਆ। ਇੱਥੇ ਚਲੋ ਤੇਰੀ ਗੱਲ ਮੈਂ ਤੋਰ ਲਵਾਂਗਾ, ਵਧੀਆ ਡਰਾਈਵਰ ਹੈ ਤੂੰ, ਐਕਸਪੀਰੀਅੰਸ ਵੀ ਤੇਰਾ ਬਹੁਤ ਵਧੀਆ ਹੈ, ਇੱਥੇ ਤੁਹਾਡੇ ਕੰਮ ਜਿਹੜੇ ਨੇ ਕਰਨ ਦੇ ਬਹੁਤ ਜ਼ਿਆਦਾ ਨੇ। ਚਲੋ ਜੀ, ਜਸਵੀਰ ਦੀ ਕਿਸਮਤ ਜਿਹੜੀ ਹੈ ਰੰਗ ਲਿਆਉਂਦੀ ਹੈ। ਸੇਠ ਤੋਂ ਪੈਸੇ ਉਧਾਰੇ ਚੱਕਦਾ ਜਿੱਥੇ ਉਹ ਨੌਕਰੀ ਕਰਦਾ ਸੀ। ਸੇਠ ਵੀ ਉਸਨੂੰ ਤਰਸ ਖਾ ਕੇ ਪੈਸੇ ਦੇ ਦਿੰਦਾ ਤੇ ਵਿਚਾਰਾ ਵੀ ਚਲੋ ਬਾਹਰ ਜਾਏਗਾ, ਮੇਰੇ ਪੈਸੇ ਤੇ ਆ ਹੀ ਜਾਣਗੇ, ਕਿਉਂਕਿ ਹਰ ਇੱਕ ਸੇਠ ਦੀ ਸੋਚ ਅਜਿਹੀ ਨਹੀਂ ਨਾ ਹੁੰਦੀ। ਪਰ ਜਸਵੀਰ ਦੇ ਸੇਠ ਦੀ ਸੋਚ ਜਿਹੜੀ ਸੀ ਬਹੁਤ ਵਧੀਆ ਸੀ, ਇਸ ਦੀ ਜ਼ਿੰਦਗੀ ਬਦਲ ਜਾਵੇਗੀ। ਦੋਸਤੋ ਚਲੋ ਜਸਵੀਰ ਜਿਹੜਾ ਹੈ ਉਹ ਪੈਸਾ ਜਗ੍ਹਾ ਜਗ੍ਹਾ ਤੋਂ ਉਧਾਰੇ ਲੈ ਕੇ, ਜ਼ਮੀਨ ਵੀ ਗਹਿਣੇ ਰੱਖ ਕੇ, ਘਰ ਨੂੰ ਵੀ ਗਹਿਣੇ ਰੱਖ ਕੇ ਪੈਸਾ ਵਗੈਰਾ ਜਿਹੜਾ ਹੈ ਜੋੜ ਲੈਂਦਾ। ਕੰਪਨੀ ਦੀ ਜੋ ਵੀ ਫੀਸ ਹੈ, ਜੋ ਵੀ ਟਿਕਟ ਦੀ ਫੀਸ ਹੈ, ਪਾਸਪੋਰਟ ਵਗੈਰਾ, ਫਾਈਲ ਦੀ ਸਭ ਤਿਆਰੀ, ਕੁੱਲ ਮਿਲਾ ਕੇ ਜੋ ਵੀ ਖਰਚਾ ਸੀ ਉਹ ਕਰ ਦਿੰਦਾ ਹੈ। ਹੁਣ ਮੌਕਾ ਆ ਚੁੱਕਿਆ ਸੀ ਦੁਬਈ ਜਾਣ ਦਾ, ਜਦੋਂ ਕਿ ਉਹ ਦੁਬਈ ਚਲਿਆ ਜਾਂਦਾ ਹੈ। ਅੱਧਾ ਪਿੰਡ ਉਸ ਨੂੰ ਗੱਡੀ ਤੱਕ ਛੱਡਣ ਆਉਂਦਾ ਹੈ। ਗੁਰੂ ਘਰ ਅਰਦਾਸ ਕੀਤੀ ਜਾਂਦੀ ਹੈ, ਸਾਰੇ ਭਾਵੁਕ ਹੋ ਜਾਂਦੇ ਨੇ। ਸਾਰਿਆਂ ਨੂੰ ਉਮੀਦ ਵੀ ਹੈ ਕਿ ਜਸਵੀਰ ਬਾਹਰ ਜਾ ਕੇ ਜ਼ਰੂਰ ਕੁਝ ਨਾ ਕੁਝ ਵਧੀਆ ਕਰੇਗਾ, ਆਪਣੇ ਪਰਿਵਾਰ ਦੀ ਗਰੀਬੀ ਕੱਟ ਲਏਗਾ।
ਸਭ ਚਾਹੁੰਦੇ ਵੀ ਸੀ ਜਸਵੀਰ ਕੁਝ ਨਾ ਕੁਝ ਵਧੀਆ ਕਰੇ, ਆਪਣਾ ਜਸਵੀਰ ਸੁਧਾਰ ਲਿਆਏਗਾ। ਦੋਸਤੋ, ਜਸਵੀਰ ਸਭ ਦੀਆਂ ਉਮੀਦਾਂ ਤੇ ਖਰਾ ਉਤਰਨਾ ਚਾਹੁੰਦਾ ਸੀ। ਸਭ ਦੀਆਂ ਅੱਖਾਂ ਦੇ ਵਿੱਚ ਹੰਝੂ ਦੇਖ ਕੇ ਇੱਕ ਵਾਰ ਤਾਂ ਉਹ ਵੀ ਭਾਵੁਕ ਹੋ ਜਾਂਦਾ ਹੈ, ਆਪਣੇ ਦੋਸਤਾਂ ਮਿੱਤਰਾਂ ਨੂੰ ਗਲੇ ਲਗਾਉਂਦਾ ਹੈ, ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਲੈਂਦਾ ਹੈ ਤੇ ਦੁਬਈ ਵੱਲ ਨੂੰ ਚੱਲ ਪੈਂਦਾ ਹੈ। ਫਲਾਈਟ ਪਕੜ ਕੇ ਦੁਬਈ ਉਹ ਪਹੁੰਚ ਜਾਂਦਾ ਹੈ। ਦੁਬਈ ਦੇ ਵਿੱਚ ਉਸਦਾ ਦੋਸਤ ਉਸਦਾ ਚੰਗੀ ਤਰ੍ਹਾਂ ਸਵਾਗਤ ਕਰਦਾ ਹੈ। ਅਗਲੇ ਹੀ ਦਿਨ ਕੰਪਨੀ ਦੇ ਵਿੱਚ ਉਸਨੂੰ ਜਿਹੜਾ ਹੈ ਕੰਮ ਦਿਲਵਾਇਆ ਜਾਂਦਾ ਹੈ, ਮਾਲਕਾਂ ਦੇ ਨਾਲ ਜਿਹੜਾ ਹੈ ਮਿਲਵਾਇਆ ਜਾਂਦਾ ਹੈ। ਕੰਪਨੀ ਦੇ ਵਿੱਚ ਜਿਹੜਾ ਹੈ ਉਸਨੂੰ ਕੰਮ ਜਿਹੜਾ ਹੈ ਦੇ ਦਿੱਤਾ ਜਾਂਦਾ ਹੈ। ਉਸਨੂੰ ਲਾਇਸੈਂਸ ਵਗੈਰਾ ਵੀ ਜਿਹੜਾ ਦਵਾਇਆ ਜਾਂਦਾ ਹੈ, ਪਰ ਸਭ ਤੋਂ ਪਹਿਲਾਂ ਉਸਨੂੰ ਕੰਪਨੀ ਦੇ ਵਿੱਚ ਝਾੜੂ ਪੋਚਾ ਕਰਨ ਤੇ ਰੱਖਿਆ ਜਾਂਦਾ ਹੈ ਤੇ ਕਿਉਂਕਿ ਉਹ ਬੱਚਾ ਸੀ, ਹਜੇ ਉਸਦੇ ਕੋਲ ਕਾਗਜ਼ ਪੱਤਰ ਵੀ ਨਹੀਂ ਸਨ ਤੇ ਉਹਦਾ ਲਾਇਸੈਂਸ ਵਗੈਰਾ ਜਿਹੜੇ ਕੰਪਨੀ ਦੇ ਮਾਲਕ ਸੀ ਉਹ ਅਪਲਾਈ ਕਰਵਾ ਦਿੰਦੇ ਨੇ। ਉਹ ਵੀ ਉਸਦੀ ਮਜਬੂਰੀ ਨੂੰ ਸਮਝਦੇ ਨੇ, ਉਹ ਵੀ ਅੱਗੋਂ ਵਧੀਆ ਟੱਕਰ ਗਏ। ਜੇ ਕਹਿੰਦੇ ਪਰਮਾਤਮਾ ਆਪਾਂ ਕਿਸੇ ਨਾਲ ਬੁਰਾ ਨਹੀਂ ਕਰਦੇ ਤੇ ਪਰਮਾਤਮਾ ਆਪਣੇ ਨਾਲ ਵੀ ਬੁਰਾ ਨਹੀਂ ਹੋਣ ਦਿੰਦਾ, ਤੇ ਸ਼ਾਇਦ ਜਸਵੀਰ ਨਾਲ ਵੀ ਉਹਦਾ ਲੱਕ ਪੂਰਾ ਉਹਦਾ ਸਾਥ ਦੇ ਰਿਹਾ ਸੀ, ਪਰਮਾਤਮਾ ਵੀ ਉਹਦੀ ਜਿਹੜੀ ਹੈ ਮਦਦ ਕਰ ਰਿਹਾ ਸੀ। ਤੇ ਹੁਣ ਟਰੱਕ ਡਰਾਈਵਰ ਉਹ ਬਣਿਆ ਹੋਇਆ ਸੀ ਪਹਿਲਾਂ ਹੀ। ਇੱਕ ਦਿਨ ਉਸਦਾ ਲਾਇਸੈਂਸ ਵੀ ਬਣ ਕੇ ਆ ਚੁੱਕਿਆ ਸੀ। ਆਪਣੇ ਦੋਸਤ ਦੀ ਤਰ੍ਹਾਂ ਉਹ ਵੀ ਹੁਣ ਉੱਥੇ ਟਰੱਕ ਚਲਾਉਣ ਲੱਗ ਪਿਆ ਸੀ ਤੇ ਟਰੱਕ ਵਧੀਆ ਚਲਾਉਂਦਾ ਸੀ ਤੇ ਆਪਣੀ ਮਿਹਨਤ ਕਰਦਾ ਸੀ, ਵਧੀਆ ਕਮਾਈ ਕਰਦਾ ਸੀ। ਕੰਪਨੀ ਟਰੱਕ ਡਰਾਈਵਰਾਂ ਨੂੰ ਕਾਫੀ ਪੈਸਾ ਦਿੰਦੀ ਹੈ, ਤਾਂ ਕਰਕੇ ਘਰਦਿਆਂ ਦੀ ਜਿਹੜੀ ਹੈ ਉਹ ਹੌਲੀ ਹੌਲੀ ਕਰਜ਼ਾ ਮੁਆਫੀ ਵੀ ਹੋਣ ਲੱਗ ਪਈ ਸੀ। ਘਰਦਿਆਂ ਵੀ ਬਹੁਤ ਖੁਸ਼ ਹੋਣ ਲੱਗ ਪਏ ਸੀ। ਸਮਾਂ ਬੀਤਦਾ ਗਿਆ, ਜਸਵੀਰ ਇੱਥੇ ਬਿਲਕੁਲ ਆਪਣਾ ਇਸ ਨੂੰ ਥਾਂ ਨੂੰ ਅਪਣਾ ਚੁੱਕਿਆ ਸੀ। ਉੱਥੋਂ ਦੀ ਭਾਸ਼ਾ ਵੀ ਉਸਨੇ ਸਿੱਖ ਲਈ ਸੀ, ਕਿਉਂਕਿ ਅੰਗਰੇਜ਼ੀ ਉਸਨੂੰ ਆਉਂਦੀ ਨਹੀਂ ਸੀ। ਇਸ ਕਰਕੇ ਉੱਥੋਂ ਦੀ ਭਾਸ਼ਾ ਦੇ ਵਿੱਚ ਅਤੇ ਆਪਣਿਆਂ ਨਾਲ ਪੰਜਾਬੀ ਦੇ ਵਿੱਚ ਗੱਲ ਕਰਦਾ, ਜਿਵੇਂ ਜਿਵੇਂ ਜੋੜ ਤੋੜ ਕੇ ਆਪਣੀ ਗੱਲ ਉਹਨਾਂ ਨੂੰ ਸਮਝਾ ਹੀ ਦਿੰਦਾ ਸੀ। ਇਸ ਦੇ ਨਾਲ ਵਧੀਆ ਕੰਮ ਉਸਦਾ ਚੱਲ ਪਿਆ ਸੀ। ਸਾਰੇ ਪਿੰਡ ਦੇ ਵਿੱਚ ਉਸਦੀ ਟੌਰ ਵੀ ਸੀ, ਮੁੰਡਾ ਦੁਬਈ ਵਾਲਾ ਵੱਜਣ ਲੱਗ ਪਿਆ ਸੀ। ਰਿਸ਼ਤਿਆਂ ਦੀ ਭਰਮਾਰ ਹੋ ਗਈ। ਲੇਕਿਨ ਜਸਵੀਰ ਹਾਲੇ ਆਪਣੇ ਮਾਤਾ ਪਿਤਾ ਬਾਰੇ ਸੋਚਦਾ ਸੀ, ਪਹਿਲਾਂ ਉਹਨਾਂ ਦੀ ਜ਼ਿੰਦਗੀ ਬਣਾਵਾਂ, ਕੁਝ ਨਾ ਕੁਝ ਕਰਕੇ ਵਿਖਾਵਾਂ, ਬਾਅਦ ਵਿੱਚ ਸ਼ਾਦੀ ਦਾ ਮੈਂ ਕਰ ਹੀ ਲਵਾਂਗਾ। ਇਸੇ ਤਰ੍ਹਾਂ ਟਰੱਕ ਚਲਾ ਰਿਹਾ ਸੀ। ਇੱਕ ਦਿਨ ਕੀ ਹੁੰਦਾ ਹੈ, ਇੱਕ ਆਲੀਆ ਨਾਮ ਦੀ ਕੁੜੀ ਜਿਸ ਜਿਹੜੀ ਕਿ ਸ਼ਾਇਦ ਉੱਥੇ ਕਾਰ ਖਰਾਬ ਹੋਣ ਕਰਕੇ ਰਸਤੇ ਦੇ ਵਿੱਚ ਦੂਰ ਰੇਗਿਸਤਾਨ ਵਾਲੇ ਏਰੀਏ ਦੇ ਵਿੱਚ ਰੁਕੀ ਹੋਈ ਸੀ। ਆਸ-ਪਾਸ ਦੂਰ-ਦੂਰ ਤੱਕ ਕੋਈ ਬੰਦਾ ਜਿਹੜਾ ਸੀ ਨਜ਼ਰ ਨਹੀਂ ਸੀ ਆ ਰਿਹਾ ਤੇ ਉਸ ਦੀ ਮਦਦ ਜਿਹੜੀ ਹੈ ਕੋਈ ਵੀ ਜਿਹੜੀ ਹੈ ਉਹ ਨਹੀਂ ਸੀ ਕਰਦਾ, ਕਿਉਂਕਿ ਡਰਾਈਵਰ ਆਮ ਤੌਰ ਤੇ ਮਦਦ ਜਿਹੜੀ ਹੈ ਨਹੀਂ ਕਰਦੇ ਇੱਕ ਲੜਕੀ ਨੂੰ ਵੇਖ ਕੇ। ਸੋ ਇਸ ਤਰ੍ਹਾਂ ਸੁਨਸਾਨ ਰਸਤਿਆਂ ਦੇ ਵਿੱਚ ਔਰਤ ਨੂੰ ਦੇਖ ਕੇ ਗੱਡੀ ਨਹੀਂ ਰੋਕਿਆ ਕਰਦੇ ਡਰਾਈਵਰ। ਲੇਕਿਨ ਇਸ ਵਾਰ ਸ਼ਾਇਦ ਜਸਵੀਰ ਨੂੰ ਇੱਦਾਂ ਹੋਇਆ, ਸੱਚਮੁੱਚ ਲੱਗਿਆ ਵੀ ਇਹਦੀ ਮਦਦ ਜਿਹੜੀ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ, ਸੱਚਮੁੱਚ ਜ਼ਰੂਰਤਮੰਦ ਔਰਤ ਹੈ ਵਿਚਾਰੀ। ਉਸ ਦੀ ਮਦਦ ਕਰਨ ਦੇ ਲਈ ਉਹ ਆਪਣਾ ਟਰੱਕ ਰੋਕਦਾ ਹੈ ਤੇ ਉਹ ਵੱਡਾ ਰਿਸਕ ਉਠਾਉਂਦਾ ਹੈ। ਕੋਈ ਗੱਲ ਨਹੀਂ, ਜੇਕਰ ਵਿਚਾਰੀ ਨੂੰ ਸੱਚਮੁੱਚ ਜ਼ਰੂਰਤ ਹੈ, ਇੱਥੋਂ ਲੰਘ ਗਿਆ ਤਾਂ ਆਸ-ਪਾਸ ਕੋਈ ਖਾਸੇ ਬੰਦੇ ਨਹੀਂ ਹਨ ਜਿਹੜੇ ਕਿ ਇਹਦੀ ਮਦਦ ਕਰ ਸਕਣ, ਕੋਈ ਵੀ ਦਿਖ ਨਹੀਂ ਰਿਹਾ, ਰੇਗਿਸਤਾਨ ਹੈ, ਆਪਣੀ ਗੱਡੀ ਨਹੀਂ ਰੋਕਣੀ, ਚਲੋ ਫਿਰ ਇਸ ਦੀ ਮਦਦ ਉਹ ਜ਼ਰੂਰ ਕਰ ਦਿੰਦਾ ਹੈ। ਆਪਣੀ ਗੱਡੀ ਰੋਕ ਕੇ ਸਾਈਡ ਲਗਾ ਕੇ ਇਸ ਦੇ ਕੋਲ ਆਉਂਦਾ ਹੈ, ਉਤਰਦਾ ਹੈ ਤੇ ਆਪਣੀ ਭਾਸ਼ਾ ਦੇ ਵਿੱਚ ਉਹਨੂੰ ਸਮਝਾਉਂਦੀ ਹੈ ਵੀ ਇੱਥੇ ਮੇਰੀ ਕਾਰ ਜਿਹੜੀ ਹੈ ਉਹ ਖਰਾਬ ਹੋ ਚੁੱਕੀ ਹੈ, ਤੁਸੀਂ ਮੇਰੀ ਮਦਦ ਕਰ ਦਿਓਗੇ? ਪਹਿਲੀ ਮੁਲਾਕਾਤ ਸੀ ਆਲੀਆ ਦੇ ਨਾਲ ਜਸਵੀਰ ਦੀ, ਉਸ ਦੀ ਜ਼ਿੰਦਗੀ ਹਮੇਸ਼ਾ ਵਾਸਤੇ ਜੋ ਬਦਲ ਦੇਣ ਵਾਲੀ ਸੀ। ਉਸ ਦੀ ਜ਼ਿੰਦਗੀ ਸ਼ਾਇਦ ਖਰਾਬ ਹੋਵੇਗੀ ਤੇ ਪਰ ਆਲੀਆ ਦੇ ਨਾਲ ਮਿਲ ਕੇ ਉਸ ਦੀ ਜ਼ਿੰਦਗੀ ਜਿਹੜੀ ਹੈ ਹੋਰ ਵੀ ਲੱਕੀ ਹੋਣ ਵਾਲੀ ਸੀ। ਇੱਕ ਨਵਾਂ ਮੋੜ ਜਿਹੜੀ ਹੈ ਇਹ ਜ਼ਿੰਦਗੀ ਹੁਣ ਲੈ ਕੇ ਆਉਣ ਵਾਲੀ ਸੀ। ਆਲੀਆ ਦੀ ਮਦਦ ਜਸਵੀਰ ਕਰਦਾ ਹੈ ਅਤੇ ਗੱਡੀ ਨੂੰ ਠੀਕ ਕਰਨ ਦੇ ਵਿੱਚ, ਕਿਉਂਕਿ ਉਸਨੇ ਪਹਿਲਾਂ ਬੜੀ ਮਹਾਰਤ ਹਾਸਲ ਕੀਤੀ ਸੀ, ਤਰ੍ਹਾਂ ਤਰ੍ਹਾਂ ਦੇ ਉਹ ਕੰਮ ਜਿਹੜੇ ਸੀ ਕਰਕੇ ਛੱਡ ਚੁੱਕਿਆ ਸੀ। ਪੰਜਾਬ ਦੇ ਵਿੱਚ ਰਹਿੰਦੇ ਉਹਨੇ ਕਈ ਗੱਡੀਆਂ ਵੀ ਠੀਕ ਕੀਤੀਆਂ ਤੇ ਮਿਸਤਰੀਆਂ ਕੋਲੇ ਸਮਾਂ ਵੀ ਗੁਜ਼ਾਰਿਆ ਸੀ। ਦੋਸਤੋ, ਸ਼ਾਮ ਤੱਕ ਲੱਗਿਆ ਰਹਿੰਦਾ ਹੈ, ਪਰ ਉਹਨੂੰ ਜਿਵੇਂ ਜਿਵੇਂ ਸਮਝ ਲੱਗਦੀ ਹੈ ਵੀ ਗੱਡੀ ਦੇ ਵਿੱਚ ਇੱਕ ਜਿਹੜਾ ਪਾਰਟ ਸੀ ਜੋ ਕਿ ਸੜ ਚੁੱਕਿਆ ਸੀ, ਤੇ ਉਹ ਆਲੀਆ ਨੂੰ ਸਮਝਾਉਂਦਾ ਵੀ ਇਸ ਤਰ੍ਹਾਂ ਕਰਨ ਦੇ ਨਾਲ ਕੁਝ ਨਹੀਂ ਹੋਣਾ, ਤੁਸੀਂ ਕਿਸੇ ਨੂੰ ਫੋਨ ਲਗਾ ਲਓ। ਲੇਕਿਨ ਆਲੀਆ ਆਪਣੀ ਭਾਸ਼ਾ ਦੇ ਵਿੱਚ ਕਹਿੰਦੀ ਹੈ, ਜੇਕਰ ਆਪਣੇ ਪਿਤਾ ਨੂੰ ਫੋਨ ਲਗਾਇਆ ਬਹੁਤ ਸਖਤ ਹਨ ਤੇ ਉਹ ਮੈਨੂੰ ਸਮਝਣਗੇ ਵੀ ਨਹੀਂ, ਕਿਸੇ ਅਣਜਾਣ ਤੋਂ ਤੂੰ ਮਦਦ ਕਿਉਂ ਲਈ ਹੈ, ਮੈਨੂੰ ਜਿਉਂਦਾ ਨਹੀਂ ਛੱਡਣਗੇ, ਮੈਨੂੰ ਬਹੁਤ ਤਾੜਨਾ ਕਰਨਗੇ। ਇਸ ਤਰ੍ਹਾਂ ਆਲੀਆ ਦੀ ਗੱਲ ਉਹ ਸਮਝ ਜਾਂਦਾ ਹੈ, ਆਪਣਾ ਟਰੱਕ ਕਿਸੇ ਸ਼ਹਿਰ ਵੱਲ ਮੋੜਦਾ ਹੈ, ਉੱਥੇ ਜਾ ਕੇ ਉਹ ਪਾਰਟ ਆਪਣੇ ਪੈਸਿਆਂ ਦਾ ਖਰੀਦ ਕੇ ਲਿਆਉਂਦਾ ਹੈ ਤੇ ਵਾਪਸ ਆ ਕੇ ਉਸ ਜਗ੍ਹਾ ਤੇ, ਜੋ ਕਿ ਰਾਤ ਬਹੁਤ ਹੋ ਚੁੱਕੀ ਸੀ, ਰਾਤ ਨੂੰ ਉਹ ਟਾਰਚ ਲਗਾ ਕੇ ਗੱਡੀ ਦੀ ਰਿਪੇਅਰ ਕਰਦਾ ਹੈ ਤੇ ਰਿਪੇਅਰਿੰਗ ਹੋਣ ਤੋਂ ਬਾਅਦ ਆਲੀਆ ਵੀ ਉਸਦਾ ਧੰਨਵਾਦ ਕਰਦੀ ਹੈ, ਕਿੰਨਾ ਵਧੀਆ ਮੁੰਡਾ ਹੈ ਜੋ ਕਿ ਮੇਰੇ ਇਕੱਲੇ ਦੀ ਇਹਨੇ ਮਦਦ ਕੀਤੀ ਹੈ, ਬਿਨਾਂ ਕਿਸੇ ਸਵਾਰ ਤੋਂ, ਬਿਨਾਂ ਕਿਸੇ ਪੈਸੇ ਦੇ ਲਾਲਚ ਤੋਂ ਇਹਨੇ ਮਦਦ ਕੀਤੀ ਹੈ। ਜਸਵੀਰ ਨੂੰ ਆਪਣਾ ਸੋਨੇ ਦਾ ਹਾਰ ਉਤਾਰ ਕੇ ਦੇਣ ਲੱਗਦੀ ਹੈ, ਲੇਕਿਨ ਅੱਗੋਂ ਉਹ ਮਨਾ ਕਰ ਦਿੰਦਾ ਹੈ। ਇਹ ਸਭ ਕੁਝ ਪੈਸੇ ਵਾਸਤੇ ਮੈਂ ਨਹੀਂ ਕੀਤਾ, ਉਹ ਆਖਦਾ ਹੈ, ਬਸ ਇਨਸਾਨੀਅਤ ਦੇ ਨਾਤੇ ਮੈਂ ਸਭ ਕੁਝ ਕੀਤਾ, ਮੇਰਾ ਫਰਜ਼ ਵੀ ਸੀ ਇਕੱਲੀ ਕੁੜੀ ਦੀ ਵਿਚਾਰੀ ਦੀ ਮਦਦ ਕਰਾਂ। ਇੰਨੀ ਗੱਲ ਸੁਣ ਕੇ ਆਲੀਆ ਜਿਹੜੀ ਹੈ ਉਹ ਜਸਵੀਰ ਨੂੰ ਪਸੰਦ ਕਰਨ ਲੱਗ ਜਾਂਦੀ ਹੈ, ਕਿੰਨਾ ਚੰਗਾ ਮੁੰਡਾ ਹੈ। ਦੋਸਤੋ, ਸਮਾਂ ਬੀਤਦਾ ਜਾਂਦਾ ਹੈ, ਪਰ ਮੁਲਾਕਾਤ ਸ਼ਾਇਦ ਜਸਵੀਰ ਥੋੜ੍ਹੇ ਦਿਨਾਂ ਬਾਅਦ ਜਿਹੜੀ ਹੈ ਉਹ ਧੁੰਦਲੀ ਕਰ ਦਿੰਦਾ ਹੈ, ਉਹ ਭੁੱਲਣ ਲੱਗ ਜਾਂਦਾ ਹੈ। ਲੇਕਿਨ ਇੰਨੇ ਵਿਚਕਾਰ ਜਸਵੀਰ ਇੱਕ ਮਾਲ ਦੇ ਵਿੱਚ ਆਪਣੇ ਕੁਝ ਕੱਪੜੇ ਖਰੀਦਣ ਦੇ ਲਈ ਜਾਂਦਾ ਹੈ, ਉਸ ਨੂੰ ਆਲੀਆ ਦੁਬਾਰਾ ਤੋਂ ਦਿਖਦੀ ਹੈ। ਜਸਵੀਰ ਤਾਂ ਇਗਨੋਰ ਕਰ ਦਿੰਦਾ ਹੈ ਵੀ ਵੱਡੇ ਘਰ ਦੀ ਕੁੜੀ ਹੈ, ਮੈਨੂੰ ਜ਼ਿਆਦਾ ਜਿਹੜੀ ਹੈ ਬੋਲਣਾ ਨਹੀਂ ਚਾਹੀਦਾ। ਲੇਕਿਨ ਆਲੀਆ ਜਿਵੇਂ ਹੀ ਜਸਵੀਰ ਨੂੰ ਦੇਖਦੀ ਹੈ ਤੁਰੰਤ ਭੱਜੀ ਆਉਂਦੀ ਹੈ, ਜਸਵੀਰ ਦੇ ਕੋਲ ਆ ਕੇ ਕਹਿੰਦੀ ਹੈ, ਤੁਸੀਂ ਉਹੀ ਸਰਦਾਰ ਜੀ ਹੋ ਨਾ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ, ਮੈਂ ਤੁਹਾਡਾ ਧੰਨਵਾਦ ਕਰਨਾ ਭੁੱਲ ਗਈ ਸੀ, ਤੁਸੀਂ ਇੱਥੋਂ ਕੁਝ ਲੈਣਾ ਲੈਣ ਆਏ ਹੋ, ਤੁਸੀਂ ਮੈਨੂੰ ਦੱਸੋ, ਕੁਝ ਵੀ ਖਰੀਦੋ ਤੇ ਤੁਹਾਨੂੰ ਮੈਂ ਦਵਾਵਾਂਗੀ। ਜਸਵੀਰ ਅੱਗੋਂ ਮਨਾ ਕਰ ਦਿੰਦਾ ਹੈ। ਆਲੀਆ ਜ਼ਬਰਦਸਤੀ ਕਰਦੀ ਹੈ ਤਾਂ ਜਸਵੀਰ ਕਹਿੰਦਾ, ਕੋਈ ਗੱਲ ਨਹੀਂ, ਤੁਸੀਂ ਇੱਥੇ ਮੈਨੂੰ ਇੱਕ ਕੌਫੀ ਪਿਆ ਦਿਓ, ਮੈਂ ਇੰਨੇ ਦੇ ਵਿੱਚ ਹੀ ਖੁਸ਼ ਹੋਵਾਂਗਾ। ਦੋਵੇਂ ਕਾਫੀ ਜਿਹੜੇ ਨੇ ਪੀਣ ਲੱਗਦੇ ਨੇ। ਦੋਸਤੋ, ਕਾਫੀ ਪੀਂਦੇ ਪੀਂਦੇ ਆਪਸ ਦੇ ਵਿੱਚ ਗੱਲਾਂ ਕਰਨ ਲੱਗ ਜਾਂਦੇ ਨੇ। ਹੌਲੀ ਹੌਲੀ ਆਲੀਆ ਆਪਣਾ ਨੰਬਰ ਜਿਹੜਾ ਜਸਵੀਰ ਦੇ ਵੱਲ ਲਿਖ ਕੇ ਪਰਚੀ ਦੇ ਉੱਪਰ ਸਰਕਾ ਦਿੰਦੀ ਹੈ। ਜਸਵੀਰ ਸਮਝ ਚੁੱਕਿਆ ਸੀ ਵੀ ਇੱਥੇ ਕੁਝ ਨਾ ਕੁਝ ਗਹਿਰਾ ਚੱਲ ਰਿਹਾ ਹੈ, ਲੇਕਿਨ ਉਹ ਅੱਗੇ ਬਿਲਕੁਲ ਵਧਣਾ ਨਹੀਂ ਸੀ ਚਾਹੁੰਦਾ। ਨੰਬਰ ਨੂੰ ਠੁਕਰਾ ਦਿੰਦਾ ਹੈ, ਵਾਪਸ ਕਰ ਦਿੰਦਾ ਹੈ। ਆਲੀਆ ਜ਼ਬਰਦਸਤੀ ਕਰਦੀ ਹੈ, ਉਸਦੀ ਜੇਬ ਦੇ ਵਿੱਚ ਧੱਕੇ ਨਾਲ ਨੰਬਰ ਪਾ ਦਿੰਦੀ ਹੈ ਤੇ ਉੱਥੋਂ ਚਲੀ ਜਾਂਦੀ ਹੈ। ਜਸਵੀਰ ਕਈ ਦਿਨ ਆਪਣੀ ਜੇਬ ਦੇ ਵਿੱਚੋਂ ਪਰਚੀ ਲੈ ਕੇ ਘੁੰਮਦਾ ਰਹਿੰਦਾ ਹੈ, ਲੇਕਿਨ ਉਸਦੀ ਹਿੰਮਤ ਨਹੀਂ ਪੈਂਦੀ ਵੀ ਦੁਬਈ ਦਾ ਇੱਕ ਸ਼ੇਖ ਹੈ ਜਿਸ ਦੀ ਇਹ ਕੁੜੀ ਹੈ, ਮੈਂ ਇਸ ਨੂੰ ਫੋਨ ਕਰਾਂ, ਫੋਨ ਤੇ ਗੱਲ ਕਰਾਂ। ਉਸ ਨੂੰ ਪਤਾ ਵੀ ਹੈ ਇੱਥੋਂ ਦੇ ਕਾਨੂੰਨ ਬਹੁਤ ਸਖਤ ਨੇ, ਜੇਕਰ ਉਸਨੇ ਇਹੋ ਜਿਹਾ ਕੁਝ ਕਰਨ ਦੀ ਕੋਸ਼ਿਸ਼ ਵੀ ਕੀਤੀ ਉਸ ਦਾ ਅੰਜਾਮ ਬੁਰਾ ਹੋ ਸਕਦਾ ਹੈ। ਆਪਣੇ ਪਰਿਵਾਰ ਨੂੰ ਯਾਦ ਕਰਦਾ ਹੈ, ਸੋਚਦਾ ਵੀ ਹੈ ਨਹੀਂ ਮੈਂ ਇਹੋ ਜਿਹਾ ਕੁਝ ਨਹੀਂ ਕਰਨਾ। ਦੋਸਤੋ, ਕਈ ਦਿਨ ਫਿਰ ਬੀਤ ਜਾਂਦੇ ਨੇ। ਇੱਕ ਦਿਨ ਅਜਿਹਾ ਸਬੱਬ ਬਣਦਾ ਹੈ ਕਿ ਉਸੇ ਹੀ ਮੋਲ ਦੇ ਵਿੱਚ ਜਸਵੀਰ ਦੁਬਾਰਾ ਤੋਂ ਆਉਂਦਾ ਹੈ। ਆਲੀਆ ਦੁਬਾਰਾ ਉਸ ਨੂੰ ਦੇਖਦੀ ਹੈ, ਦੁਬਾਰਾ ਸ਼ਿਕਾਇਤ ਕਰਦੀ ਹੈ ਕਿ ਤੂੰ ਮੈਨੂੰ ਫੋਨ ਕਿਉਂ ਨਹੀਂ ਕਰਿਆ, ਤੇਰੇ ਫੋਨ ਦਾ ਮੈਂ ਇੰਤਜ਼ਾਰ ਕਿੰਨਾ ਸਮਾਂ ਕਰਦੀ ਰਹੀ ਹਾਂ। ਇਸ ਵਾਰ ਜਸਵੀਰ ਹਿੰਮਤ ਕਰਦਾ ਹੈ ਅਤੇ ਆਪਸ ਦੇ ਵਿੱਚ ਗੱਲ ਕਰਦਾ ਹੈ ਤੇ ਆਖਰਕਾਰ ਫਿਰ ਉਸ ਨੂੰ ਫੋਨ ਮਿਲਾ ਲੈਂਦਾ ਹੈ। ਗੱਲਾਂ ਕਰਦੇ ਨੇ, ਦੋਹਾਂ ਦੇ ਵਿੱਚ ਨਜ਼ਦੀਕੀਆਂ ਵੱਧ ਜਾਂਦੀਆਂ ਨੇ। ਇੱਕ ਦਿਨ ਜਸਵੀਰ ਦੇ ਫੋਨ ਤੇ ਘਰੋਂ ਕਾਲ ਆਉਂਦੀ ਹੈ। ਫੋਨ ਉਸਦੀ ਮਾਂ ਕਰਦੀ ਹੈ ਤੇ ਬਹੁਤ ਰੋ ਰਹੀ ਸੀ। ਰੋਂਦੇ ਰੋਂਦੇ ਉਹ ਦੱਸਦੀ ਹੈ ਕਿ ਉਸਦੇ ਪਿਤਾ ਨੂੰ ਬ੍ਰੇਨ ਕੈਂਸਰ ਹੈ, ਡਾਕਟਰ ਨੇ ਇਲਾਜ ਦੇ ਲਈ ਘੱਟੋ ਘੱਟ ਪੰਜਾਹ ਲੱਖ ਰੁਪਏ ਖਰਚਾ ਦੱਸਿਆ ਹੈ ਤੇ ਮਾਂ ਉਸ ਨੂੰ ਤੁਰੰਤ ਪੈਸੇ ਭੇਜਣ ਲਈ ਕਹਿੰਦੀ ਹੈ। ਜਸਵੀਰ ਇਹ ਸੁਣ ਕੇ ਘਬਰਾ ਜਾਂਦਾ ਹੈ ਕਿਉਂਕਿ ਉਸ ਕੋਲ ਇੰਨੇ ਪੈਸੇ ਨਹੀਂ ਸਨ। ਉਸਨੇ ਹੁਣੇ-ਹੁਣੇ ਆਪਣਾ ਨਵਾਂ ਘਰ ਬਣਾਇਆ ਸੀ, ਪਹਿਲਾਂ ਕਰਜ਼ਾ ਉਤਾਰਿਆ ਸੀ, ਉਸ ਕੋਲ ਸਿਰਫ ਦਸ ਲੱਖ ਰੁਪਏ ਸਨ। ਬਹੁਤ ਪਰੇਸ਼ਾਨ ਉਹ ਰਹਿਣ ਲੱਗ ਪਿਆ। ਆਲੀਆ ਦੇ ਮੈਸੇਜ ਵੀ ਆ ਰਹੇ ਸਨ ਪਰ ਉਹ ਜਵਾਬ ਨਹੀਂ ਸੀ ਦੇ ਰਿਹਾ। ਆਲੀਆ ਜਿਸ ਜਸਵੀਰ ਨੂੰ ਜਿਹੜਾ ਹੈ ਬਿਨਾਂ ਰਹਿ ਨਹੀਂ ਸੀ ਸਕਦੀ ਜਸਵੀਰ ਦੇ ਬਿਨਾਂ, ਪਰ ਆਪਣੀ ਕੰਪਨੀ ਦੀ ਦਿੱਤੀ ਹੋਈ ਗੱਡੀ ਕੱਢ ਕੇ ਜਸਵੀਰ ਦੇ ਘਰ ਨੂੰ ਉਹ ਚੱਲਣ ਲੱਗਦੀ ਹੈ। ਆਲੀਆ ਨੂੰ ਦੇਖ ਕੇ ਜਸਵੀਰ ਦਰਵਾਜ਼ਾ ਖੋਲ੍ਹਦਾ ਹੈ, ਉਸਦੇ ਗਲੇ ਲੱਗ ਕੇ ਉਹ ਰੋਣ ਲੱਗ ਜਾਂਦਾ ਹੈ ਤੇ ਚੰਗੀ ਤਰ੍ਹਾਂ ਜਦੋਂ ਉਹ ਆਲੀਆ ਨੂੰ ਦੇਖ ਕੇ ਜਸਵੀਰ ਦਰਵਾਜ਼ਾ ਖੋਲ੍ਹਦਾ ਹੈ ਅਤੇ ਉਸਦੇ ਗਲੇ ਲੱਗ ਕੇ ਰੋਣ ਲੱਗ ਜਾਂਦਾ ਹੈ। ਉਹ ਆਪਣੀ ਸਾਰੇ ਹਾਲਾਤ ਜਿਹੜੇ ਨੇ ਉਸ ਨੂੰ ਦੱਸਦਾ ਹੈ। ਉਸਦੇ ਪਿਤਾ ਹਸਪਤਾਲ ਦੇ ਵਿੱਚ ਭਰਤੀ ਨੇ, ਪੈਸਿਆਂ ਦੀ ਲੋੜ ਹੈ। ਆਲੀਆ ਉਸ ਨੂੰ ਚੁੱਪ ਕਰਾਉਂਦੀ ਹੈ ਅਤੇ ਪਾਣੀ ਦਿੰਦੀ ਹੈ, ਕਹਿੰਦੀ ਹੈ ਟੈਨਸ਼ਨ ਨਾ ਲੈ, ਸਭ ਠੀਕ ਹੋ ਜਾਏਗਾ। ਆਲੀਆ ਬਿਨਾਂ ਕੁਝ ਦੱਸੇ ਅਚਾਨਕ ਉੱਥੋਂ ਚਲੀ ਜਾਂਦੀ ਹੈ। ਜਸਵੀਰ ਸੋਚਣ ਲੱਗ ਪੈਂਦਾ ਹੈ ਕਿ ਆਲੀਆ ਇੱਕ ਅਮੀਰ ਘਰ ਦੀ ਕੁੜੀ ਹੈ, ਉਹ ਗਰੀਬਾਂ ਦੀ ਸਮੱਸਿਆ ਨਹੀਂ ਸਮਝ ਸਕਦੀ। ਮੈਂ ਪੈਸਿਆਂ ਦੀ ਗੱਲ ਕੀਤੀ ਤਾਂ ਉਹ ਤੁਰੰਤ ਇੱਥੋਂ ਚਲੀ ਗਈ ਹੈ। ਜਸਵੀਰ ਇਹ ਸੁਣ ਕੇ ਸੋਚ ਕੇ ਸਭ ਹੈਰਾਨ ਹੋ ਰਿਹਾ ਸੀ ਤੇ ਘਰ ਦੇ ਗੇਟ ਦੇ ਫਿਰ ਦੁਬਾਰਾ ਤੋਂ ਜਿਹੜੀ ਹੈ ਘੰਟੀ ਵੱਜਦੀ ਹੈ। ਉਹ ਤੁਰੰਤ ਜਾ ਕੇ ਜਦੋਂ ਗੇਟ ਖੋਲ੍ਹਦਾ ਹੈ, ਆਲੀਆ ਉੱਥੇ ਵਾਪਸ ਦੁਬਾਰਾ ਖੜ੍ਹੀ ਸੀ। ਉਹ ਅੰਦਰ ਆਉਂਦੀ ਹੈ, ਆਪਣੇ ਬੈਗ ਚੋਂ ਪੈਸਿਆਂ ਵਾਲਾ ਬੈਗ ਕੱਢ ਕੇ ਜਸਵੀਰ ਨੂੰ ਦਿੰਦੀ ਹੈ। ਇਸ ਬੈਗ ਦੇ ਵਿੱਚ ਸੱਤਰ ਲੱਖ ਰੁਪਏ ਸਨ। ਉਹ ਕਹਿੰਦੀ ਹੈ ਤੂੰ ਆਪਣੇ ਪਿਤਾ ਦਾ ਚੰਗੀ ਤਰ੍ਹਾਂ ਇਲਾਜ ਕਰਵਾ। ਜਸਵੀਰ ਇੰਨਾ ਖੁਸ਼ ਹੋ ਜਾਂਦਾ ਹੈ ਕਿ ਉਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਉਹ ਆਲੀਆ ਨੂੰ ਗਲੇ ਲਗਾ ਲੈਂਦਾ ਹੈ। ਜਦੋਂ ਉਹ ਥੋੜ੍ਹਾ ਜਿਹਾ ਹੋਸ਼ ਵਿੱਚ ਆਉਂਦਾ ਹੈ ਤਾਂ ਸ਼ਰਮਿੰਦਾ ਹੁੰਦਾ ਹੈ। ਆਲੀਆ ਉਸਦੇ ਮੋਢੇ ਤੇ ਹੱਥ ਰੱਖ ਕੇ ਥਪਥਪਾਉਂਦੀ ਹੈ ਅਤੇ ਉੱਥੋਂ ਚਲੀ ਜਾਂਦੀ ਹੈ। ਜਸਵੀਰ ਸਾਰੇ ਪੈਸੇ ਆਪਣੇ ਘਰ ਭੇਜ ਦਿੰਦਾ ਹੈ ਅਤੇ ਉਸਦੇ ਪਿਤਾ ਦਾ ਇਲਾਜ ਸ਼ੁਰੂ ਹੋ ਜਾਂਦਾ ਹੈ। ਕੁਝ ਦਿਨ ਹਸਪਤਾਲ ਦੇ ਵਿੱਚ ਰਹਿਣ ਤੋਂ ਬਾਅਦ ਉਸਦੇ ਪਿਤਾ ਨੂੰ ਛੁੱਟੀ ਮਿਲ ਜਾਂਦੀ ਹੈ। ਹੁਣ ਜਸਵੀਰ ਬਹੁਤ ਖੁਸ਼ ਸੀ, ਦੁਬਾਰਾ ਆਪਣੇ ਕੰਮ ਤੇ ਧਿਆਨ ਦੇਣ ਲੱਗ ਪਿਆ ਸੀ। ਇਸ ਵਿੱਚ ਵਿੱਚ ਆਲੀਆ ਨਾਲ ਉਹ ਗੱਲ ਵੀ ਕਰਦਾ ਰਹਿੰਦਾ ਸੀ। ਇੱਕ ਦਿਨ ਰੋਂਦੀ ਹੋਈ ਆਲੀਆ ਜਸਵੀਰ ਕੋਲ ਪਹੁੰਚਦੀ ਹੈ। ਉਹ ਉਸ ਨੂੰ ਚੁੱਪ ਕਰਾਉਂਦਾ ਹੈ ਤੇ ਆਲੀਆ ਦੱਸਦੀ ਹੈ ਕਿ ਉਸ ਦੇ ਪਿਤਾ ਉਸ ਦਾ ਵਿਆਹ ਕਿਸੇ ਹੋਰ ਨਾਲ ਕਰਨਾ ਚਾਹੁੰਦੇ ਨੇ, ਪਰ ਉਹ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਹੈ ਅਤੇ ਉਸ ਤੋਂ ਬਿਨਾਂ ਉਹ ਰਹਿ ਨਹੀਂ ਸਕਦੀ, ਜਸਵੀਰ ਤੋਂ ਬਿਨਾਂ। ਉਹ ਜਸਵੀਰ ਨੂੰ ਕਹਿੰਦੀ ਹੈ ਕਿ ਉਹ ਅੱਜ ਹੀ ਉਸ ਦੇ ਨਾਲ ਚੱਲੇ, ਉਹ ਦੋਵੇਂ ਕੋਰਟ ਮੈਰਿਜ ਕਰਵਾ ਲੈਣ। ਇਹ ਸੁਣ ਕੇ ਜਸਵੀਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਸਨੇ ਅਜਿਹਾ ਕੁਝ ਸੋਚਿਆ ਨਹੀਂ ਸੀ। ਉਹ ਇਸ ਤਰ੍ਹਾਂ ਆਲੀਆ ਨਾਲ ਵਿਆਹ ਕਰਨ ਲਈ ਤਿਆਰ ਨਹੀਂ ਸੀ, ਪਰ ਉਹ ਆਲੀਆ ਨੂੰ ਮਨਾ ਵੀ ਕਰ ਸਕਦਾ ਸੀ। ਆਲੀਆ ਦੀ ਹਾਲਤ ਦੇਖ ਕੇ ਜਸਵੀਰ ਝੁਕ ਜਾਂਦਾ ਹੈ ਅਤੇ ਉਹ ਰਾਜੀ ਹੋ ਜਾਂਦਾ ਹੈ। ਉਹ ਉਸੇ ਦਿਨ ਕੋਰਟ ਮੈਰਿਜ ਕਰਵਾ ਲੈਂਦੇ ਹਨ। ਅੱਜ ਜਸਵੀਰ ਬਹੁਤ ਖੁਸ਼ ਸੀ। ਉਸ ਨੂੰ ਇੱਕ ਅਜਿਹੀ ਕੁੜੀ ਮਿਲ ਗਈ ਸੀ ਜੋ ਹਰ ਦੁੱਖ ਸੁੱਖ ਦੇ ਵਿੱਚ ਉਸ ਦੇ ਨਾਲ ਖੜ ਸਕਦੀ ਸੀ। ਹਰ ਮੁਸੀਬਤ ਜਿਹੜੀ ਹੈ ਉਹ ਬਿਲਕੁਲ ਟਲੀ ਨਹੀਂ ਸੀ, ਮੁਸੀਬਤਾਂ ਜਿਹੜੀਆਂ ਸੀ ਹਜੇ ਹੋਰ ਵੀ ਬਾਕੀ ਸੀ। ਜਿਸ ਦਿਨ ਜਸਵੀਰ ਦਾ ਵਿਆਹ ਹੋਇਆ, ਉਸੇ ਦਿਨ ਉਸਦੇ ਪਿਤਾ ਦਾ ਦੇਹਾਂਤ ਹੋ ਜਾਂਦਾ ਹੈ। ਜਸਵੀਰ ਨੂੰ ਫੋਨ ਆਉਂਦਾ ਹੈ ਕਿ ਉਸਦੇ ਪਿਤਾ ਜਿਹੜੇ ਸੀ ਇਸ ਸੰਸਾਰ ਦੇ ਵਿੱਚ ਹੁਣ ਨਹੀਂ ਰਹੇ। ਉਹ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦਾ ਸੀ। ਉਹ ਉਹਨਾਂ ਦੇ ਅੰਤਿਮ ਸੰਸਕਾਰ ਤੇ ਜਾਣਾ ਚਾਹੁੰਦਾ ਸੀ। ਉਹ ਆਲੀਆ ਨੂੰ ਵੀ ਦੁਬਈ ਦੇ ਵਿੱਚ ਇਕੱਲਾ ਨਹੀਂ ਸੀ ਛੱਡ ਸਕਦਾ, ਇਸ ਲਈ ਉਹ ਭਾਰਤ ਦੀ ਟਿਕਟ ਬੁੱਕ ਕਰ ਲੈਂਦਾ ਹੈ, ਪਰ ਆਪਣੀ ਫਲਾਈਟ ਰਾਤ ਦੀ ਕਰਵਾਉਂਦਾ ਹੈ ਤਾਂ ਜੋ ਆਲੀਆ ਦੇ ਘਰ ਵਾਲੇ ਸੁੱਤੇ ਪਏ ਹੋਣ ਅਤੇ ਉਹ ਚੁੱਪਚਾਪ ਘਰੋਂ ਨਿਕਲ ਜਾਣ। ਜਦੋਂ ਉਹ ਭਾਰਤ ਪਹੁੰਚਦੇ ਨੇ ਤਾਂ ਉਹ ਖੁਸ਼ੀ-ਖੁਸ਼ੀ ਰਹਿਣ ਲੱਗ ਜਾਂਦੇ ਨੇ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਦੇ ਨੇ। ਲਗਭਗ ਪੰਜ ਸਾਲ ਹੋ ਜਾਂਦੇ ਨੇ। ਆਲੀਆ ਅਤੇ ਜਸਵੀਰ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ ਹੈ। ਜਸਵੀਰ ਕੁਝ ਦਿਨ ਬਹੁਤ ਖੁਸ਼ੀ ਮਨਾਉਂਦਾ ਹੈ ਅਤੇ ਦੋਸਤਾਂ ਨਾਲ ਜਸ਼ਨ ਕਰਦਾ ਹੈ। ਉਹ ਆਪਣੇ ਬੇਟੇ ਦੇ ਜਨਮ ਦਿਨ ਤੇ ਇੱਕ ਨਵਾਂ ਟਰੱਕ ਲੈਂਦਾ ਹੈ ਅਤੇ ਸੋਚਦਾ ਹੈ ਕਿ ਹੁਣ ਉਹ ਫਿਰ ਤੋਂ ਡਰਾਈਵਰੀ ਕਰੇਗਾ। ਉਹ ਖੁਦ ਵੀ ਟਰੱਕ ਚਲਾਉਣਾ ਸ਼ੁਰੂ ਕਰ ਦਿੰਦਾ ਹੈ ਅਤੇ ਚੰਗੀ ਕਮਾਈ ਉਸ ਨੂੰ ਹੋਣ ਲੱਗ ਜਾਂਦੀ ਹੈ। ਆਲੀਆ ਦੀ ਜ਼ਿੰਦਗੀ ਉਦੋਂ ਬਦਲ ਜਾਂਦੀ ਹੈ ਜਦੋਂ ਉਸਦੇ ਪਤੀ ਜਸਵੀਰ ਦਾ ਐਕਸੀਡੈਂਟ ਹੋ ਜਾਂਦਾ ਹੈ। ਪੂਰਾ ਟਰੱਕ ਤਬਾਹ ਹੋ ਜਾਂਦਾ ਹੈ। ਜਸਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਆਲੀਆ ਬਿਲਕੁਲ ਅੰਦਰੋਂ ਟੁੱਟ ਜਾਂਦੀ ਹੈ। ਹੁਣ ਉਸਦਾ ਸਹਾਰਾ ਉਸਦੇ ਬੇਟੇ ਤੋਂ ਇਲਾਵਾ ਕੋਈ ਨਹੀਂ ਸੀ। ਆਲੀਆ ਅਤੇ ਉਸਦੀ ਸੱਸ, ਉਹਨਾਂ ਦਾ ਬੇਟਾ, ਹੁਣ ਘਰ ਦੇ ਵਿੱਚ ਤਿੰਨ ਹੀ ਲੋਕ ਬਚੇ ਸਨ। ਮੁਸ਼ਕਲ ਦੇ ਦਿਨ ਆਉਣੇ ਹੁਣ ਸ਼ੁਰੂ ਹੋ ਚੁੱਕੇ ਸੀ। ਜਿਵੇਂ ਜਿਵੇਂ ਦਿਨ ਗੁਜ਼ਰ ਰਹੇ ਸੀ, ਆਲੀਆ ਨੇ ਮਜਬੂਰੀ ਦੇ ਵਿੱਚ ਆਪਣੇ ਪਤੀ ਜਸਵੀਰ ਦੀ ਬਣਾਈ ਕੋਠੀ ਨੂੰ ਬਾਰਾਂ ਲੱਖ ਰੁਪਏ ਦੇ ਵਿੱਚ ਗਿਰਵੀ ਰੱਖ ਦਿੱਤਾ। ਉਸ ਪੈਸੇ ਨਾਲ ਆਲੀਆ ਅਤੇ ਉਸਦੀ ਸੱਸ ਨੇ ਇੱਕ ਕੱਪੜਿਆਂ ਦੀ ਦੁਕਾਨ ਸ਼ੁਰੂ ਕੀਤੀ। ਦਿਨ ਥੋੜ੍ਹੇ ਬਿਹਤਰ ਹੋਣ ਲੱਗ ਪਏ। ਉਹਨੇ ਸਭ ਤੋਂ ਪਹਿਲਾਂ ਪਸ਼ੂਆਂ ਵਾਲੇ ਬਾੜੇ ਵਿੱਚ ਹੀ ਉਹ ਆਪਣੇ ਰਹਿਣ ਲੱਗੇ। ਦੋ ਕਮਰੇ ਬਣਾਏ, ਉੱਥੇ ਰਹਿਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ, ਪਰ ਉਹਨਾਂ ਦੀਆਂ ਮੁਸ਼ਕਲਾਂ ਹਲੇ ਵੀ ਖਤਮ ਨਹੀਂ ਸੀ ਹੋਈਆਂ। ਇੱਕ ਦਿਨ ਉਹਨਾਂ ਦੀ ਦੁਕਾਨ ਦੇ ਵਿੱਚ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਭਿਆਨਕ ਅੱਗ ਲੱਗ ਜਾਂਦੀ ਹੈ। ਜਦੋਂ ਤੱਕ ਫਾਇਰ ਬ੍ਰਿਗੇਡ ਪਹੁੰਚਦੀ ਹੈ, ਸਾਰੀ ਦੁਕਾਨ ਸੜ ਕੇ ਰਾਖ ਹੋ ਜਾਂਦੀ ਹੈ। ਆਲੀਆ ਅਤੇ ਉਸਦੀ ਸੱਸ ਦੇ ਸਾਰੇ ਸੁਪਨੇ ਚਕਨਾਚੂਰ ਹੋ ਜਾਂਦੇ ਨੇ। ਉਹ ਬਿਲਕੁਲ ਟੁੱਟ ਚੁੱਕੀ ਸੀ। ਉਹਨਾਂ ਸਿਰ ਤੇ ਭਾਰੀ ਕਰਜ਼ਾ ਚੜ੍ਹ ਗਿਆ ਸੀ। ਜਿਸ ਵਿਅਕਤੀ ਤੋਂ ਉਹਨਾਂ ਨੇ ਕਰਜ਼ਾ ਲਿਆ ਸੀ, ਉਹਨਾਂ ਦੇ ਪੈਸਿਆਂ ਲਈ ਦਬਾਅ ਪਾਉਣ ਲੱਗ ਜਾਂਦਾ ਹੈ। ਜਦੋਂ ਉਹਨਾਂ ਦੇ ਪੈਸੇ ਉਹ ਨਹੀਂ ਮੋੜ ਸਕਦੀਆਂ ਤਾਂ ਉਸਨੇ ਉਹਨਾਂ ਦੇ ਘਰ ਤੇ ਕਬਜ਼ਾ ਕਰ ਲਿਆ। ਆਲੀਆ ਅਤੇ ਉਸਦੀ ਸੱਸ ਬੇਘਰ ਅਤੇ ਬੇਰੁਜ਼ਗਾਰ ਹੋ ਗਈਆਂ। ਘਰ ਚਲਾਉਣ ਲਈ ਉਹਨਾਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚੇ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਲੋਕ ਉਹਨਾਂ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ। ਆਲੀਆ ਨੇ ਸਭ ਕੁਝ ਸੁਣਦੇ ਹੋਏ ਵੀ ਹਿੰਮਤ ਨਹੀਂ ਹਾਰੀ। ਆਪਣੇ ਘਰ ਨੂੰ ਚਲਾਉਣ ਲਈ ਉਹ ਬਹੁਤ ਕੁਝ ਕਰਦੀ, ਪਰ ਮੁਸੀਬਤਾਂ ਹਾਲੇ ਵੀ ਉਹਨਾਂ ਦਾ ਪਿੱਛਾ ਨਹੀਂ ਸੀ ਛੱਡ ਰਹੀਆਂ। ਪੰਜਾਬ ਦੇ ਵਿੱਚ ਹੜ੍ਹਾਂ ਦਾ ਕਹਿਰ ਪੂਰੇ ਜ਼ੋਰਾਂ ਤੇ ਸੀ। ਚਾਰੇ ਪਾਸੇ ਪਾਣੀ ਹੀ ਪਾਣੀ ਹੋਣ ਕਾਰਨ ਖਾਣ ਪੀਣ ਦੀਆਂ ਚੀਜ਼ਾਂ, ਪਸ਼ੂਆਂ ਦਾ ਚਾਰਾ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਿਆ ਸੀ। ਜਿਸ ਤਰ੍ਹਾਂ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਕੇ ਆਲੀਆ ਦਾ ਛੋਟਾ ਜਿਹਾ ਘਰ ਵੀ ਪਾਣੀ ਦੇ ਵਿੱਚ ਵਹਿ ਗਿਆ ਸੀ। ਆਲੀਆ ਅਤੇ ਉਸਦੀ ਸੱਸ ਤੇ ਪੰਜ ਸਾਲ ਦਾ ਬੱਚਾ ਤਿੰਨਾਂ ਨੇ ਮਿਲ ਕੇ ਰਹਿਣ ਲਈ ਇੱਕ ਤਰਪਾਲ ਦੀ ਝੌਂਪੜੀ ਬਣਾਈ। ਸਮਾਜ ਸੇਵੀ ਸੰਸਥਾਵਾਂ ਉਹਨਾਂ ਨੂੰ ਖਾਣ ਪੀਣ ਦਾ ਸਮਾਨ ਦੇ ਰਹੀਆਂ ਸੀ, ਪਰ ਮੁਸ਼ਕਲ ਇਹ ਸੀ ਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਸੀ। ਬਚੇ ਹੋਏ ਲੋਕ ਆਪਣੇ ਪਸ਼ੂਆਂ ਨੂੰ ਬਚਾਉਣ ਲਈ ਸਤਲੁਜ ਦਰਿਆ ਤੇ ਮਿੱਟੀ ਦੇ ਗੱਟੇ ਭਰ ਕੇ ਬੰਨ੍ਹ ਬਣਾ ਰਹੇ ਸੀ। ਆਲੀਆ ਤੇ ਉਸਦੀ ਸੱਸ ਵੀ ਇਸ ਕੰਮ ਦੇ ਵਿੱਚ ਉਹਨਾਂ ਦੀ ਮਦਦ ਕਰ ਰਹੀਆਂ ਸੀ। ਆਲੀਆ ਮਿੱਟੀ ਦੇ ਗੱਟੇ ਭਰ ਰਹੀ ਸੀ ਤੇ ਬੰਨ੍ਹ ਤੇ ਲਾ ਰਹੀ ਸੀ, ਜਦੋਂ ਕਿ ਉਸਦੀ ਸੱਸ ਗੱਟੇ ਭਰਨ ਦਾ ਕੰਮ ਕਰ ਰਹੀ ਸੀ। ਆਲੀਆ ਦਾ ਪੰਜ ਸਾਲਾਂ ਦਾ ਬੱਚਾ ਆਪਣੀ ਝੋਪੜੀ ਦੇ ਬਾਹਰ ਖੇਡ ਰਿਹਾ ਸੀ। ਇਸੇ ਦੌਰਾਨ ਦੁਬਈ ਤੋਂ ਇੱਕ ਖਾਸ ਮਹਿਮਾਨ ਸ਼ੇਖ ਉਮਰ ਅਲ ਜ਼ਾਇਦ ਪੰਜਾਬ ਦੀ ਮਦਦ ਕਰਨ ਲਈ ਪਹੁੰਚਦੇ ਨੇ। ਉਹ ਆਪਣੇ ਨਾਲ ਤਿੰਨ ਵੱਡੇ ਟਰੱਕ ਜ਼ਰੂਰੀ ਸਮਾਨ ਦੇ ਭਰੇ ਹੋਏ ਲਿਆਉਂਦੇ ਨੇ। ਸ਼ੇਖ ਹਰ ਕਿਸੇ ਨੂੰ ਉਸ ਦੀ ਮਦਦ ਦੇ ਲਈ ਲੋੜ ਦਾ ਸਮਾਨ, ਖਾਣ ਪੀਣ ਦਾ ਸਮਾਨ, ਦਵਾਈਆਂ ਅਤੇ ਪੈਸੇ ਦੇ ਰਹੇ ਸੀ। ਕਿਸ਼ਤੀ ਤੇ ਸਵਾਰ ਹੋ ਕੇ ਉਹ ਜਿਵੇਂ ਅੱਗੇ ਵਧਦੇ ਨੇ, ਸ਼ੇਖ ਦੀ ਨਜ਼ਰ ਇੱਕ ਉੱਚੀ ਜਗ੍ਹਾ ਤੇ ਬਣੀ ਹੋਈ ਛੋਟੀ ਜਿਹੀ ਤਰਪਾਲ ਦੀ ਝੋਪੜੀ ਤੇ ਪੈਂਦੀ ਹੈ, ਜਿਸ ਦੇ ਬਾਹਰ ਇੱਕ ਗੋਰਾ ਚਿੱਟਾ ਪੰਜ ਸਾਲਾਂ ਦਾ ਬੱਚਾ ਸਾਈਕਲ ਦੇ ਟਾਇਰ ਨਾਲ ਖੇਡ ਰਿਹਾ ਸੀ। ਪਾਣੀ ਦੇ ਵਿੱਚ ਪੂਰੀ ਤਰ੍ਹਾਂ ਭਿੱਜੇ ਉਸ ਬੱਚੇ ਨੂੰ ਦੇਖ ਕੇ ਸ਼ੇਖ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਉਸ ਦਾ ਚਿਹਰਾ ਇੱਥੋਂ ਦੇ ਲੋਕਾਂ ਨਾਲੋਂ ਵੱਖਰਾ ਅਤੇ ਸ਼ੇਖਾਂ ਵਰਗਾ ਉਹ ਲੱਗ ਰਿਹਾ ਸੀ। ਸ਼ੇਖ ਬਿਨਾਂ ਕਿਸੇ ਦੇਰੀ ਕੀਤੇ ਉਸ ਬੱਚੇ ਕੋਲੇ ਪਹੁੰਚਦੇ ਨੇ। ਜਿਵੇਂ ਹੀ ਉਹ ਉਸ ਨਾਲ ਗੱਲ ਕਰਨੀ ਚਾਹੁੰਦੇ ਨੇ, ਆਪਣੇ ਅਨੁਵਾਦਕ ਨੂੰ ਉਹ ਕਹਿੰਦੇ ਨੇ, ਉਹ ਬੱਚਾ ਅਰਬੀ ਭਾਸ਼ਾ ਵਿੱਚ ਬੋਲਣ ਲੱਗ ਜਾਂਦਾ ਹੈ। ਉਹ ਸੁਣ ਕੇ ਸ਼ੇਖ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਇੱਥੇ ਕੋਈ ਅਰਬੀ ਨਹੀਂ ਸੀ ਬੋਲਦਾ। ਸ਼ੇਖ ਉਸ ਤੋਂ ਉਸਦੇ ਮਾਤਾ-ਪਿਤਾ ਬਾਰੇ ਪੁੱਛਦਾ ਹੈ। ਬੱਚਾ ਝੌਂਪੜੀ ਵੱਲ ਇਸ਼ਾਰਾ ਕਰਦਾ ਹੈ। ਸ਼ੇਖ ਅੰਦਰ ਜਾਂਦਾ ਹੈ। ਉੱਥੇ ਸੰਦੂਕ ਤੇ ਰੱਖੀ ਇੱਕ ਟਰੱਕ ਡਰਾਈਵਰ ਦੀ ਫੋਟੋ ਦੇਖ ਕੇ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਇਹ ਉਹੀ ਟਰੱਕ ਡਰਾਈਵਰ ਸੀ ਜਿਸ ਨੇ ਸੱਤ ਸਾਲ ਪਹਿਲਾਂ ਉਹਨਾਂ ਦੀ ਧੀ ਨੂੰ ਉਹਨਾਂ ਤੋਂ ਵੱਖ ਕਰ ਦਿੱਤਾ ਸੀ। ਸ਼ੇਖ ਤੁਰੰਤ ਉਸ ਬੱਚੇ ਨੂੰ ਗੋਦ ਵਿੱਚ ਚੁੱਕ ਚੁੱਕ ਲੈਂਦਾ ਹੈ ਅਤੇ ਉਸ ਦੀ ਮਾਂ ਬਾਰੇ ਪੁੱਛਦਾ ਹੈ। ਬੱਚਾ ਦੱਸਦਾ ਹੈ ਕਿ ਮਾਂ ਤੇ ਦਾਦੀ ਦਰਿਆ ਤੇ ਬੰਨ੍ਹ ਦੀ ਸੇਵਾ ਕਰ ਰਹੀਆਂ ਨੇ। ਸ਼ੇਖ ਬਿਨਾਂ ਕਿਸੇ ਦੇਰੀ ਕੀਤੇ ਆਪਣੀ ਕਿਸ਼ਤੀ ਤੇ ਸਵਾਰ ਹੋ ਕੇ ਬੰਨ੍ਹ ਵਾਲੀ ਜਗ੍ਹਾ ਤੇ ਪਹੁੰਚਦੇ ਨੇ। ਉੱਥੇ ਲੋਕ ਦਰਿਆ ਵਿੱਚ ਜਾਲ ਸੁੱਟ ਕੇ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਸ਼ੇਖ ਦੀ ਨਜ਼ਰ ਆਪਣੀ ਸੱਤ ਸਾਲ ਪਹਿਲਾਂ ਘਰੋਂ ਭੱਜੀ ਧੀ ਆਲੀਆ ਤੇ ਪੈਂਦੀ ਹੈ, ਜੋ ਪਾਣੀ ਦੇ ਵਿੱਚ ਡੁੱਬ ਰਹੀ ਸੀ। ਸ਼ੇਖ ਇਹ ਦੇਖ ਕੇ ਦੌੜ ਕੇ ਉਸ ਨੂੰ ਬਚਾਉਣ ਲਈ ਜਾਂਦਾ ਹੈ। ਸਮਾਜ ਸੇਵੀਆਂ ਦੀ ਮਦਦ ਨਾਲ ਉਹ ਆਲੀਆ ਨੂੰ ਪਾਣੀ ਵਿੱਚੋਂ ਬਾਹਰ ਕੱਢਦੇ ਨੇ। ਆਪਣੇ ਪਿਤਾ ਨੂੰ ਦੇਖ ਕੇ ਆਲੀਆ ਦਾ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗਦਾ ਹੈ, ਪਰ ਸ਼ੇਖ ਬਿਨਾਂ ਗੁੱਸੇ ਹੋਏ ਉਸ ਨੂੰ ਮਾਫ ਕਰ ਦਿੰਦੇ ਨੇ ਅਤੇ ਗਲੇ ਲਗਾ ਲੈਂਦੇ ਨੇ। ਦੋਵੇਂ ਉੱਚੀ ਉੱਚੀ ਰੋਣ ਲੱਗ ਜਾਂਦੇ ਨੇ। ਆਲੀਆ ਆਪਣੇ ਪਿਤਾ ਨੂੰ ਸਾਰੀ ਹੱਡਬੀਤੀ ਦੱਸਦੀ ਹੈ ਕਿ ਕਿਵੇਂ ਉਹ ਉਸ ਨੇਕ ਬੰਦੇ ਨਾਲ ਇੱਥੇ ਪਹੁੰਚੀ ਸੀ, ਕਿਵੇਂ ਉਹਨਾਂ ਦੀ ਜ਼ਿੰਦਗੀ ਬਦਲ ਗਈ ਸੀ, ਕਿਵੇਂ ਇੱਕ ਹਾਦਸੇ ਨੇ ਸਭ ਕੁਝ ਤਬਾਹ ਕਰ ਦਿੱਤਾ।
ਆਪਣੀ ਬੇਟੀ ਦਾ ਸਾਰਾ ਦੁੱਖ ਜਾਣਨ ਤੋਂ ਬਾਅਦ ਸ਼ੇਖ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ। ਸ਼ੇਖ ਆਲੀਆ ਨੂੰ ਆਪਣੇ ਨਾਲ ਵਾਪਸ ਲੈ ਕੇ ਜਾਣਾ ਚਾਹੁੰਦੇ ਸਨ, ਪਰ ਆਲੀਆ ਇਨਕਾਰ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਉਹ ਉਸਦੇ ਪਤੀ ਦਾ ਘਰ ਹੈ, ਉਹ ਇੱਥੇ ਹੀ ਰਹਿਣਾ ਪਸੰਦ ਕਰੇਗੀ। ਆਲੀਆ ਦੀ ਗੱਲ ਸਮਝ ਕੇ ਸ਼ੇਖ ਉਸਦੀ ਝੌਂਪੜੀ ਵਿੱਚ ਆ ਕੇ ਬੈਠਦੇ ਨੇ, ਆਲੀਆ ਦੇ ਹੱਥੋਂ ਪਾਣੀ ਵੀ ਪੀਂਦੇ ਨੇ, ਜਿਸ ਤੋਂ ਬਾਅਦ ਸ਼ੇਖ ਆਪਣੀ ਬੇਟੀ ਨੂੰ ਕੁਝ ਪੈਸੇ ਦਿੰਦੇ ਨੇ, ਉਸਦੇ ਖਾਤੇ ਦੇ ਵਿੱਚ ਦਸ ਕਰੋੜ ਰੁਪਏ ਦੀ ਮੋਟੀ ਰਕਮ ਵੀ ਜਮ੍ਹਾਂ ਕਰਵਾਉਂਦੇ ਨੇ, ਜੋ ਉਹਨਾਂ ਦੀ ਜ਼ਿੰਦਗੀ ਬਿਹਤਰ ਹੋਰ ਬਣਾ ਸਕੇ। ਸ਼ੇਖ ਆਲੀਆ ਨਾਲ ਵਾਅਦਾ ਕਰਦੇ ਨੇ ਕਿ ਜਦੋਂ ਉਹ ਹਾਲਾਤ ਠੀਕ ਹੋ ਜਾਣਗੇ ਤਾਂ ਉਹ ਉਸ ਨੂੰ ਇੱਕ ਵਾਰ ਫਿਰ ਮਿਲਣ ਆਉਣਗੇ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਲਈ ਧੰਨਵਾਦ।